ਯਾਰ ਅੱਜ ਤਾਂ ਥੱਕ ਗਏ, ਬਹੁਤ ਲੰਮਾ ਸਫ਼ਰ ਸੀ, ਐਵੇਂ ਨਾ ਸਾਰਾ ਦਿਨ ਖੱਜਲ ਖੁਆਰੀ ਹੁੰਦਾ ਬੰਦਾ ਰਿਸ਼ਤੇਦਾਰੀਆਂ 'ਚ ਤਾਂ।
ਹੋਰ
ਉਹ ਤਾਂ ਹੈ ਹੀ ਆ, ਪਰ ਫਿਰ ਹੁਣ ਕਰੀਏ ਵੀ ਕੀ, ਜਾਏ ਬਿਨਾਂ ਕਿਹੜਾ ਸਰਦਾ ਵਾ।
ਹੋਰ
ਮੈਂ ਤਾਂ ਇੰਨਾ ਸਿਰ ਦਰਦ
ਉਹ ਤਾਂ ਹੈ ਹੀ, ਹੁਣ ਉਹ ਤਾਂ ਨਾਲ ਰਹਿਣ ਨੂੰ ਆਖੀ ਜਾਂਦੇ ਸੀਗੇ, ਰਹਿ ਕਿੱਥੇ ਜਾਂਦਾ ਇੰਨੇ ਇਕੱਠ 'ਚ, ਸਾਰੇ ਕਿਤੇ ਉਹ ਹੁੰਦਾ।
ਸਾਰਾ ਕੁਝ ਹੀ ਦੇਖਣਾ ਪੈਂਦਾ ਫਿਰ ਤਾਂ। ਤੁਸੀਂ ਤਾਂ ਉਹੀ ਮਾੜੀ ਜਿਹੀ ਗੱਲ ਨੂੰ ਲੈ ਕੇ ਬੋਲਣ ਲੱਗ ਜਾਂਦੇ ਹੋਗੇ। ਮੇਰਾ ਪਹਿਲੇ ਹੀ ਸਿਰ ਦਰਦ ਕਰ ਰਿਹਾ।
ਤੈਨੂੰ ਪਤਾ ਹੈ ਫਿਰ ਮੈਨੂੰ ਵੀ ਨਾ ਉਹ ਹੋ ਜਾਂਦਾ ਗਾ, ਮੈਂ ਇਕੱਠ 'ਚ ਨਾ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ।
ਨਾ ਹੀ ਜਾਇਆ ਕਰੋ ਤੁਸੀਂ ਇਸ ਤੋਂ ਚੰਗਾ ਤਾਂ।
ਉਹ ਫਿਰ ਫਿਰ ਤੇ ਤੂੰ ਕਹਿ ਦਿੰਨੀ ਹੈ, ਫਿਰ ਸਰਦਾ ਨਹੀਂ।
ਓਹੋ, ਤੁਸੀਂ ਆਉਣ ਸਾਰ ਹੀ ਲੜਨ ਲੱਗ ਜਾਂਦੇ ਹੋ, ਤੁਸੀਂ ਨਾ ਕਦੇ ਚੁੱਪ ਬੈਠੇ।
ਹਾਂ ਮਨਿੰਦਰ,
ਹੋਰ ਤੁਸੀਂ ਦੱਸੋ ਵੀਰੇ, ਠੀਕ ਹੋ? ਇਹ ਤਾਂ ਐਂ ਕਰਦੀ ਹੁੰਦੀ ਹੈ, ਇਹਦਾ ਸੁਭਾਅ ਆ।
ਹਾਂ ਹਾਂ, ਬਸ ਏਦਾਂ ਹੀ ਆ।
ਸੀਸੇ ਲੱਗਿਆ।
ਮੈਨੂੰ ਕਹਿ ਰਹੇ ਨੇ ਉਲਟਾ ਵੀ ਮੈਂ ਏਦਾਂ ਕਰਦੀ ਆ। ਹੈਂ, ਬੋਲਣ ਆਪ ਲੱਗ ਰਹੇ ਨੇ, ਕਹਿੰਦੇ ਕਿ ਮੇਰਾ ਜੀ ਨਹੀਂ ਲੱਗਦਾ।
ਨਹੀਂ, ਮੈਂ ਨਹੀਂ ਕਹਿੰਦਾ।
ਉੱਥੇ ਵੀ ਬੋਲੀ ਗਏ ਬਿਨਾਂ, ਚੱਲ ਕਦੋਂ ਚੱਲਾਂਗੇ ਘਰੇ, ਕਿਸੇ ਨੂੰ ਮਿਲਣ ਵੀ ਨਹੀਂ ਦਿੱਤਾ ਚੱਜ ਨਾਲ।
ਚੱਲ ਮਿਲਿਆ ਏ, ਕੋਈ ਨਾ।
ਚਲੋ ਕੋਈ ਗੱਲ ਨੀ। ਤੁਸੀਂ ਪ੍ਰੋਗਰਾਮ ਵਧੀਆ ਹੋ ਗਿਆ ਉੱਥੇ?
ਹਾਂ, ਪ੍ਰੋਗਰਾਮ ਬਹੁਤ ਵਧੀਆ ਸੀ ਮਨਿੰਦਰ। ਵੈਸੇ ਤੈਨੂੰ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ ਆਈ?
ਘਰੇ ਰਹਿੰਦੇ ਨੇ ਮੇਰੇ ਦੋਵੇਂ ਵੀਰ।
ਨਹੀਂ ਨਹੀਂ, ਬਸ ਠੀਕ ਸੀ, ਵਧੀਆ। ਕੋਈ ਇੱਥੇ ਦਿੱਕਤ ਕਿਉਂ ਨਹੀਂ ਆ? ਅਸੀਂ ਤਾਂ ਮਾਵਾਂ ਧੀਆਂ ਨੇ ਬਾਹਰ ਡਾਲਿਆ ਸੀ, ਅੰਦਰ ਹੀ ਬੈਠੀਆਂ ਰਹੀਆਂ।
ਹਾਂ, ਵੀਰਵਾਰ, ਅੱਜ ਕੀ ਵਾਰ ਆ, ਬੁੱਧਵਾਰ ਕਿ ਮੰਗਲਵਾਰ?
ਤੈਨੂੰ ਪਤਾ ਕੱਲ ਫਿਰ ਮੈਂ ਤਾਂ ਗਈ ਨਹੀਂ ਡਿਊਟੀ ਤੇ।
ਕਿਵੇਂ ਮੂੰਹ ਜਿਹਾ ਉਤਰਿਆ ਪਿਆ ਐਂ ਲੱਗਦਾ।
ਹਮ, ਵੀਰਵਾਰ ਮੁੱਕਿਆ।
ਨਹੀਂ ਨਹੀਂ ਵੀਰੇ, ਉਹੀ ਲੱਗਦਾ, ਅੱਜ ਤਾਂ ਕੋਈ ਗੱਲ ਨਹੀਂ ਹੈਗੀ।
ਹਮ, ਸ਼ੁੱਕਰਵਾਰ ਸੰਸਕਾਰ ਸੀ, ਆ ਐਤਵਾਰ
ਦੱਸ ਤੂੰ ਜੇ ਕੋਈ ਗੱਲ ਹੈ ਤਾਂ।
ਨਹੀਂ
ਭੋਗ
ਉੱਥੇ ਤਾਂ ਨਹੀਂ ਕਿਸੇ ਨੇ ਡਿਊਟੀ ਤੇ ਤਾਂ ਨਹੀਂ ਕੁਛ ਕਿਹਾ ਕਿਸੇ ਨੇ?
ਨਹੀਂ ਨਹੀਂ, ਉੱਥੇ ਤਾਂ ਕਿਸੇ ਨੇ ਕੁਝ ਨਹੀਂ ਕਿਹਾ, ਸਗੋਂ ਉੱਥੇ ਨਾ ਸਾਰੇ ਵਧੀਆ ਕੋਆਪਰੇਟ ਕਰਦੇ ਆ, ਸਾਰੇ ਵਧੀਆ ਕੰਮ ਦੱਸਦੇ ਆ ਮੈਨੂੰ।
ਹਜੇ ਅਸੀਂ ਐਤਵਾਰ, ਐਤਵਾਰ, ਮੰਗਲਵਾਰ।
ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਸਾਰਾ ਕੁਝ ਵਧੀਆ ਉੱਥੇ ਤਾਂ।
ਡੱਬਲ। ਹਾਂ, ਉਹ ਮੇਰਾ ਮਾਨਸਾ ਕੋਲ ਕੋਟੜਾ ਪੈਂਦਾ ਇੱਥੇ ਸਹੁਰੇ
ਅੱਛਾ, ਪਰ ਪਤਾ ਨਹੀਂ ਕਿਉਂ ਸਾਨੂੰ ਤਾਂ ਇਹ ਲੱਗੀ ਜਾਂਦਾ ਵੀ ਤੇਰੇ ਦਿਲ ਦਿਮਾਗ 'ਚ ਕੋਈ ਗੱਲ ਚੱਲ ਰਹੀ ਆ।
ਸਹੁਰੇ ਡੱਬਾ, ਪੇਕੇ ਡੱਬਾ ਹੀ।
ਨਹੀਂ ਦੀ, ਤੁਹਾਨੂੰ ਹੀ ਲੱਗ ਰਿਹਾ, ਤੁਸੀਂ ਨਾ ਬਾਹਰੋਂ ਆਏ ਹੋ ਸਫ਼ਰ 'ਚ, ਤਾਂ ਤੁਹਾਨੂੰ ਇਦਾਂ ਲੱਗਦਾ। ਤੁਸੀਂ ਨਾ ਸਗੋਂ ਰੈਸਟ ਕਰੋ, ਮੈਨੂੰ ਤਾਂ ਲੱਗਦਾ ਤੁਸੀਂ ਥੱਕੇ ਲੱਗਦੇ ਹੋ ਮੈਨੂੰ।
ਮੇਰੇ ਦੋਨੇ ਭਰਾ ਸੀ, ਉਹ ਵੀ ਮੁੱਕ ਗਏ।
ਸਿਰ ਬਹੁਤ ਦਰਦ ਕਰ ਰਿਹਾ ਗਾ, ਕੁਛ ਆਹ ਮੌਸਮ ਦੇਖ ਲੈ ਕਿਵੇਂ ਦਾ।
ਥਕਾਵਟ ਹੋ ਹੀ ਜਾਂਦੀ ਹੈ ਬਹੁਤ। ਇੱਕ ਤਾਂ ਨਾ ਰਾਹ 'ਚ ਸਫ਼ਰ ਬਹੁਤ ਹੋ ਜਾਂਦਾ, ਸਫ਼ਰ ਕਰਕੇ ਨਾ ਥਕਾਵਟ ਬਹੁਤ ਹੋ
ਡੈਡੀ ਵੀ ਮੁੱਕ ਗਏ।
ਓਹੋ, ਦੱਸ ਕੇ ਨੀ ਇੱਕੋ ਗ-
ਜਾਂਦੀ।
ਮੰਮੀ ਰਹਿ ਗਈ ਸੀ।
ਗੱਲ ਕਹੀ ਜਾਂਦੇ ਹੋ ਸਫਰ ਸਫਰ ਤੇ ਲਾ ਮਨਿੰਦਰ।
ਹੁਣ ਤਾਂ ਭਰਾ ਅਹ ਭਤੀਜੇ ਵੀ ਹੈਗੇ ਆ, ਭਰਜਾਈ ਵੀ ਹੈਗੀ ਆ, ਉਹ
ਫਿਰ ਕਹਿੰਦੇ ਨੇ ਕਿ ਲੜਦੀ ਹੈਗੀ, ਬੋਲਦੀ ਆ, ਬੋਲਣਾ ਨਾ ਤਾਂ ਹੋਰ ਕੀ ਕਰਾਂ।
ਚਲੋ ਕੋਈ
ਚੱਲ ਕੋਈ ਨਾ, ਠੀਕ ਹੈ, ਨਹੀਂ ਬੋਲ।
ਸਮਝਦੇ ਨਹੀਂ।
ਚੱਲ ਤੁਸੀਂ ਲੜੋ ਨਾ, ਤੁਸੀਂ ਐਂ ਲੜੋ ਨਾ।
ਦੋਨੇ ਵਿਆਹੇ ਹੋਏ ਸੀ।
ਤੁਸੀਂ ਆਉਣ ਸਾਰ ਆ ਕੇ ਹੁਣ ਉਹਦਾ ਮੂਡ ਖਰਾਬ ਕਰ ਲਓਗੇ, ਲੜ ਪਓਗੇ, ਤੁਹਾਡਾ ਸਾਰਾ ਦਿਨ ਇਹੀ ਹੁੰਦਾ।
ਹਾਂ ਹਾਂ, ਜਵਾਕ ਵੀ ਨਾਲ ਨੇ, ਮੁੰਡੇ ਨੇ।
ਸਗੋਂ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈਣੀ, ਚਾਹ ਪੀਓ, ਤੁਸੀਂ ਰੈਸਟ ਕਰੋ, ਵਧੀਆ ਮੂਡ ਸੈੱਟ ਹੋ ਜਾਊਗਾ ਤੁਹਾਡਾ।
ਹਾਂ, ਮੇਰੇ ਤਾਂ ਸੱਚੀ
ਵਧੀਆ ਜੀ ਬਣਾ ਲਈ ਚਾਹ।
ਹਾਂ ਹਾਂ, ਵਧੀਆ ਚਾਹ ਬਣਾਉਣੀ ਆ।
ਜਦੋਂ ਜਦੋਂ ਮੇਰੇ ਭਰਾ ਮੁੱਕ ਗਏ ਸੀ,
ਕੁੜੀਆਂ ਨੂੰ ਬਣਾ ਕੇ ਦੇਣਾ ਕੁਝ ਖਾਣ ਨੂੰ?
ਪੁੱਛ ਲਓ ਉਹਨਾਂ ਨੂੰ ਕੀ ਕਹਿੰਦੀਆਂ ਨੇ।
ਮੇਰੇ ਤਾਂ ਕਦਰ ਉਦੋਂ ਹੀ ਘੱਟ ਗਈ ਸੀ।
ਚਲੋ ਮੈਂ ਪੁੱਛਦੀ ਹਾਂ।
ਹਾਂ, ਆ ਲੈ ਜਾ।
ਬਣਾਉਣੀ
ਆ ਵੀ ਲੈ।
ਮੈਂ ਬਣਾਉਣੀ ਆ ਚਾਹ ਵਧੀਆ ਜੀ।
ਇੱਕ ਦੇ ਤਾਂ ਦੋ ਗੱਭਰੂ ਮੁੰਡੇ ਸੀਗੇ, ਮੰਨ ਵੀ ਹੈਗੇ ਸੀ
ਠੀਕ ਹੈ। ਤੁਸੀਂ ਨਾ ਬਿੰਦ ਘੜੀ ਚੁੱਪ ਕਰ ਜਾਇਆ ਕਰੋ, ਉਹੀ ਨਾ
ਜਾਂ
ਸੋਲਾਂ ਸੋਲਾਂ ਸਤਾਰਾਂ
ਬੋਲੀ ਜਾਇਆ ਕਰੋ ਬਿਨਾਂ ਮਤਲਬ।
ਮੈਂ ਤਾਂ ਐਵੇਂ ਕਹਿੰਦਾ ਸੀ ਵੀ ਤੂੰ ਮੇਰੇ ਸਾਹਮਣੇ ਕੀ ਹੈ ਦੱਸਦੀ ਨਾ ਹੋਵੇ, ਮਾੜਾ ਜਿਹਾ ਤੂੰ ਪੁੱਛ ਲਈ।
ਸਾਲਾਂ ਦਾ ਮੁੰਡਾ ਮੁੰਡਾ ਸੀ ਨਾ। ਇੱਕ ਇੱਥੇ ਰਹਿੰਦੀ ਗੰਗਾ ਨਗਰ, ਇੱਕ ਰਹਿੰਦੀ ਇੱਥੇ ਡੱਬ
ਮੈਨੂੰ ਐਵੇਂ ਲੱਗਦਾ ਹੈ ਮੂੰਹ ਉਤਰਿਆ ਪਿਆ ਵਾ।
ਹਮ, ਲੱਗ ਤਾਂ ਵੈਸੇ ਮੈਨੂੰ ਵੀ ਇਹੀ ਰਿਹਾ ਹੈਗਾ।
ਹਮ,
ਕਈ ਵਾਰ ਸੰਗਦਾ ਨਹੀਂ ਦੱਸਦਾ ਬੰਦਾ।
ਜਵਾਕ ਕਰ ਮੁੰਡਾ ਅਹ ਜਿਹੜੀ ਵੱਡੀ ਆ,
ਮੈਂ ਜਦੋਂ ਸਾਈਡ ਤੋਂ ਆਇਆ, ਤੂੰ ਇਕੱਲੀ ਬਹਿ ਕੇ ਪੁੱਛ ਲਈ।
ਜੇ ਦੇਖਿਆ ਜਾਵੇ ਮਨਿੰਦਰ, ਹਰ ਵਕਤ ਹੱਸਦੀ ਖੇਡਦੀ ਰਹਿੰਦੀ ਆ।
ਉਹਦਾ ਤੇ ਇੱਕ ਤਾਂ ਦੁਬਈ ਗਿਆ ਹੋਇਆ, ਇੱਕ ਤਾਂ ਕੈਨੇਡਾ ਜਾਊਗਾ ਹੁਣ।
ਪਤਾ ਨਹੀਂ ਕਿਉਂ।
ਹੋਰ।
ਤੁਸੀਂ ਮੇਰੇ ਦਿਲ ਦੀ ਗੱਲ ਆਪੇ ਬੁੱਝ ਲਈ। ਵੀ ਉਦਾਸ ਤਾਂ ਲੱਗ ਰਹੀ ਹੈ, ਪਰ ਦੱਸ ਨਹੀਂ ਰਹੀ ਹੈਗੀ ਆਪਾਂ ਨੂੰ।
ਹੂੰ।
ਪਰ ਮੈਂ ਐਂ ਕਰੂੰਗੀ, ਇੱਕ ਵਾਰੀ ਨਾ ਬਹਾਨੇ ਜਿਹੇ ਨਾਲ ਪੁੱਛ ਕੇ ਦੇਖ ਹੀ ਲੈਂਦੀ ਹਾਂ, ਕੀ ਪਤਾ ਦੱਸ ਹੀ ਦੇਵੇ।
ਠੀਕ ਹੈ, ਪੁੱਛ ਲਿਓ।
ਚਲ ਬੈਠੋ ਤੁਸੀਂ।
ਠੀਕ।
ਲਾਡੀ, ਮੇਰਾ ਇੱਕ ਵਾਰੀ ਫੋਨ ਤਾਂ ਚੱਕ ਲਓ।
ਭੈਣ ਲਾਡੀ ਲੈ ਕੇ ਆਇਆ ਕਹਿੰਦਾ ਤੂੰ ਮੀਂਹ ਜਿਹਾ ਤੇ ਪਾਣੀ ਜਿਹਾ ਦੇਖ, ਮੀਂਹ ਪਈ ਵੀ ਜਾਂਦਾ ਸੀ ਜ਼ਿਆਦਾ।
ਪੁੱਤ, ਕੀ ਹੋ ਗਿਆ?
ਮੰਮੀ, ਲਾਡੀ ਮੇਰਾ ਫੋਨ ਨਹੀਂ ਚੱਕ ਰਿਹਾ। ਮੈਂ ਕਦੋਂ ਦੀ ਫੋਨ ਟਰਾਈ ਕਰੀ ਜਾਂਦੀ ਹਾਂ, ਮੇਰਾ ਇੱਕ ਵਾਰ ਫੋਨ ਨਹੀਂ ਚੱਕਿਆ ਲਾਡੀ ਨੇ।
ਪੁੱਤ, ਤੂੰ ਆਪਦੀ ਕੀ ਹਾਲਤ ਬਣਾ ਰੱਖੀ ਹੈਗੀ ਆ, ਨਾ ਕੁਛ ਖਾਣੀ ਹੈ ਨਾ ਕੁਛ ਪੀਣੀ ਹੈ। ਪੁੱਤ ਚੱਕ ਲੂਗਾ ਫੋਨ, ਦੋਹਰੀ ਵਾਰ ਦੇਖ ਲੈ ਲਾ ਕੇ, ਚੱਕ ਲੂਗਾ।
ਆਉਣਾ ਸੀ ਤੇ ਕਿਹਾ ਸੀ ਲਾਡੀ ਕਹਿੰਦਾ
ਮੰਮੀ, ਮੈਂ ਲਾਡੀ ਬਿਨਾਂ ਨਹੀਂ ਰਹਿ ਸਕਦੀ।
ਕਹਿੰਦਾ
ਪੁੱਤ, ਉਹਨੂੰ ਤਾਂ ਤੇਰੀ ਫਿਕਰ ਨੀ ਗੀ, ਤੂੰ ਐਵੇਂ ਹੀ ਝੁਰੀ ਜਾਂਦੀ ਹੈ ਉਹਦੇ ਪਿੱਛੇ, ਇਹੋ ਜਿਹੇ ਇਨਸਾਨ ਪਿੱਛੇ ਜਿਹਨੂੰ ਤੇਰੀ ਕਦਰ ਹੀ ਹੈ ਨੀ ਗੀ।
ਮੰਮੀ, ਮੈਂ ਲਾਡੀ ਨੂੰ ਫੋਨ ਲਾ ਕੇ ਦੇਖਾਂ, ਕੀ ਪਤਾ ਫੋਨ ਚੱਕ ਲੂਗਾ।
ਹਾਂ।
ਇੰਨੇ ਵਾਰੀ ਤਾਂ ਲਾ ਲਿਆ ਫੋਨ, ਇਹਨੇ ਕੀ ਚੱਕਣਾ ਫੋਨ।
ਕਮੈਂਟ ਕਮੈਂਟ ਆਈ ਜਾਂਦੇ ਬਾਈ, ਕਿਹੜੀ ਟੋਆ ਕੱਢ ਮੈਂ ਤਾਂ ਅਸੀਂ ਕੀ ਦੱਸੀਏ ਬਾਈ, ਥੱਲੇ ਇੱਟਾਂ ਸੀਗੀਆਂ, ਤਿੰਨੇ ਜਣਿਆਂ ਨੇ ਐਡਾ ਟੋਆ ਮਸਾਂ।
ਹੈਲੋ।
ਅੱਛਾ, ਕਿੱਦਾਂ ਦੀ ਲੈ।
ਥੱਲੇ ਇੱਟਾਂ ਸੀਗੀਆਂ ਉਹ ਜੋ ਪੱਟਦੇ ਸੀ ਨਾ ਕਈ ਨਾ, ਇੱਟਾਂ।
ਹੈਲੋ।
ਹੈਲੋ।
ਲਾਡੀ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ?
ਮੈਂ ਕਿਉਂ ਚੱਕਾਂ ਤੇਰਾ ਫੋਨ? ਤੂੰ ਆਪਦੇ ਘਰੇ ਗਈ ਐ, ਇੱਥੇ ਵੀ ਨੀ ਮੇਰੀ ਜਾਨ ਛੱਡਦੀ, ਉੱਥੇ ਤਾਂ ਤੂੰ ਰਹਿ ਪਾ।
ਲਾਡੀ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਲਾਡੀ, ਮੈਨੂੰ ਆ ਕੇ ਲੈ ਜਾਓ ਪਲੀਜ਼।
ਕੋਈ ਗੱਲ ਨਹੀਂ, ਲੈ ਜਾਊਗਾ ਜਦੋਂ ਮੇਰਾ ਟਾਈਮ ਲੱਗਿਆ। ਤੈਨੂੰ ਕਿਹਾ ਨਾ ਮੈਂ, ਤੂੰ ਆਪਦੇ ਘਰੇ ਗਈ ਆ, ਉੱਥੇ ਬੈਠ ਜਾ, ਠੀਕ ਆ ਨਾ, ਆਰਾਮਦਾਰੀ ਨਾਲ। ਤੈਨੂੰ ਲੈ ਕੇ ਨਹੀਂ ਜਾਂਦਾ ਹੁਣ ਮੈਂ, ਤੈਨੂੰ ਤਲਾਕ ਹੀ ਦੇਊਂਗਾ, ਤਲਾਕ ਦੇ ਪੇਪਰ ਲੈ ਕੇ ਆਊਂਗਾ ਜਿੱਦੇ ਆਇਆ।
ਨਹੀਂ ਨਹੀਂ ਲਾਡੀ।
ਇਹ ਇੰਸਟਾਗ੍ਰਾਮ ਤੇ ਭੂਆ ਆਈ ਬੈਠੀ ਆ ਤੇ
ਆ ਰੋਇਆ ਜੇ ਨਾ ਕਰ, ਠੀਕ ਹੈ ਨਾ? ਮੈਨੂੰ ਚਾਰ ਦਿਨ ਹੋ ਗਏ ਵਧੀਆ ਦਿਨ ਮੇਰੇ ਦਿਨ ਲੰਘੀ ਜਾਂਦੇ ਆ, ਤੂੰ ਫਿਰ ਫਿਰ ਆਪ ਫੋਨ ਕਰਕੇ ਮੈਨੂੰ ਡਿਸਟਰਬ ਕਰਨ ਲੱਗ ਗਈ।
ਇਹ ਬਾਹਰ
ਕਿੰਨੇ ਤੇਰੇ ਫੋਨ ਕੱਟਦੇ, ਤੈਨੂੰ ਸਮਝ ਸਮਝ ਨਹੀਂ ਲੱਗਦਾ ਮੈਂ ਬੈਠਾ ਹਾਂ ਕਿਤੇ? ਬਾਰ-ਬਾਰ ਫੋਨ ਕਰੀ ਜਾਂਦੀ ਆ, ਬਾਰ-ਬਾਰ ਫੋਨ ਕਰੀ ਜਾਂਦੀ ਆ।
ਕੱਲੀ ਆ ਮੈਂ ਨਹੀਂ।
ਲਾਡੀ, ਪਰ ਮੇਰੀ ਗੱਲ ਤਾਂ ਸੁਣੋ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਠੀਕ ਹੈ? ਗੱਲ ਸੁਣ ਲੈ ਮੇਰੀ, ਤੈਨੂੰ ਮੈਂ ਇੱਕ ਵਾਰੀ ਕਹਿ ਤਾ, ਮੇਰਾ ਖਹਿੜਾ ਛੱਡ ਦੇ, ਛੱਡ ਦੇ, ਛੱਡ ਦੇ। ਤੂੰ ਸਾਡੇ ਘਰ ਨੂੰ ਜਵਾਕ ਨਹੀਂ ਦੇ ਸਕਦੀ, ਅਸੀਂ ਤੈਨੂੰ ਨਹੀਂ ਰੱਖਣਾ। ਮੇਰੀ ਮਾਂ ਨੇ ਵੀ ਤੈਨੂੰ ਇਹੀ ਗੱਲ ਕਹੀ ਹੈ, ਮੇਰੇ ਪਿਓ ਨੇ ਵੀ ਤੈਨੂੰ ਇਹੀ ਗੱਲ ਕਹੀ ਹੈ। ਆਪਦਾ ਚੁੱਪਚਾਪ ਇੱਥੇ ਬਹਿ ਜਾ, ਜਿੱਥੋਂ ਆਈ ਸੀ ਉੱਥੇ ਹੀ ਰਹਿ।
ਜਾਂਦਾ ਵੀ ਰਿਹਾ ਵਾ ਤਾਂ ਲੈ ਜਾਵੇ।
ਸਾਨੂੰ ਕੁਝ ਨਹੀਂ ਚਾਹੀਦਾ, ਲੈ ਜਾ ਆਪਦੀਆਂ ਫੈਕਟਰੀਆਂ ਫੁਕਟਰੀਆਂ, ਸਾਨੂੰ ਡਰ ਨਹੀਂ ਮਾਰਿਆ ਕਿਸੇ ਚੀਜ਼ ਦਾ।
ਇਹ ਐ ਕਿਵੇਂ ਮੇਰੀ ਧੀ ਨਾਲ ਗੱਲ ਕਰ ਸਕਦਾ? ਲੈ ਮੇਰੀ ਗੱਲ ਕਰਾਓ। ਲਾਡੀ,
ਹੈਲੋ,
ਇਹ ਕਿਵੇਂ ਬੋਲੀ ਜਾਂਦਾ ਤੂੰ ਮੇਰੀ ਧੀ ਨਾਲ? ਤੈਨੂੰ ਬੋਲ ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਤਮੀਜ਼ ਹੈਗੀ ਹੈ ਤੈਨੂੰ ਬੋਲਣ ਦੀ?
ਸਤਿ ਸ਼੍ਰੀ ਅਕਾਲ ਜੀ।
ਜੇ ਮੇਰੀ ਧੀ ਦੇ ਜਵਾਕ ਨਹੀਂ ਹੁੰਦਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਈ ਤੁਸੀਂ। ਤੁਸੀਂ ਜਿਹੜੀ ਗੱਲ ਕਰਨੀ ਹੈ ਮੇਰੀ ਮਾਂ ਨਾਲ ਕਰ ਲਓ, ਮੇਰੇ ਪਿਓ ਨਾਲ ਕਰ ਲਓ ਜੀ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਕੀ ਕਹੀ ਜਾਂਦੇ? ਆਈ ਜਾਂਦਾ ਤਾਂ ਹੀ ਜਾਈ ਜਾਊਗਾ।
ਮੈਂ ਸੁੱਖ ਨਾਲ ਗੱਲ ਕਰਨੀ ਸੀ, ਇਹ ਮੈਨੂੰ ਬਾਰ-ਬਾਰ ਫੋਨ ਲਾਈ ਜਾਂਦੀ ਸੀ। ਮੈਂ ਇਹਨੂੰ ਦੱਸਦਾ ਵਾ ਜਿਹੜਾ ਕੁਝ ਵੀ ਹੈਗਾ ਗਾ।
ਹੂੰ।
ਖਤਮ ਹੈ, ਇਸ ਤੋਂ ਬਾਅਦ ਸਾਡਾ ਕੋਈ ਰਿਸ਼ਤਾ ਨਹੀਂ ਹੈਗਾ।
ਕੁੜੀ ਤੇਰੀ ਮੰਮੀ ਨਾਲ ਨਹੀਂ ਸੀ ਤੋਰੀ, ਤੇਰੇ ਨਾਲ ਤੋਰੀ ਸੀ।
ਸੁੱਖ ਦਾ ਲੱਗਦਾ ਮੈਨੂੰ ਤਾਂ।
ਪਰ ਉਹਨਾਂ ਦੇ ਕਹਿਣ ਤੇ ਆਈ ਸੀ, ਠੀਕ ਹੈ ਨਾ? ਮੈਨੂੰ ਤਾਂ ਪਤਾ ਵੀ ਨਹੀਂ ਸੀਗਾ।
ਮੈਂ ਚਾਲੀ ਤੇ ਮੰਮੀ
ਪਤਾ ਨਹੀਂ ਸੀਗਾ। ਫੇਰ ਵੀ
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਠੀਕ ਹੈ?
ਚਾਲੀ ਤੇ ਆਪਣੀ ਹੋ ਗਈ, ਚਾਲੀ ਚਾਲੀ ਕਿੰਨੇ ਜਣੇ ਨਹੀਂ ਯਾਰ, ਵਾਧੂ ਚਾਹੀਦੀ ਫਿਰ ਆਪਾਂ ਨੂੰ।
ਭਾਵੇਂ ਤੁਸੀਂ ਪੰਚਾਇਤ ਕਰ ਲਓ, ਭਾਵੇਂ ਤੁਸੀਂ ਕੋਰਟ ਕਚਹਿਰੀ ਕਰ ਲਓ, ਕੁਛ ਮਰਜ਼ੀ ਕਰ ਲਓ, ਤੁਹਾਨੂੰ ਮੈਂ ਇੱਕ ਗੱਲ ਨਿਬੇੜਤੀ ਕਿ ਮੈਂ ਸੁੱਖ ਨੂੰ ਨਹੀਂ ਰੱਖਣਾ ਤਾਂ ਨਹੀਂ ਰੱਖਣਾ। ਬਸ ਮੈਂ ਦੂਜਾ ਵਿਆਹ ਕਰਾਉਂਗਾ, ਅੱਜ ਕਰਾ ਲਾ, ਕੱਲ ਕਰਾ ਲਾ, ਜਦੋਂ ਮਰਜ਼ੀ ਕਰਾ ਲਾ।
ਲਾਡੀ, ਮੇਰੀ ਗੱਲ ਸੁਣ ਲੈ, ਜੇ ਮੇਰੀ ਕੁੜੀ ਨੇ ਕੁਝ ਕਰ ਲਿਆ ਨਾ ਤਾਂ ਤੇਰੀ ਮੈਂ ਜਾਨ ਨਹੀਂ ਛੱਡਣੀ।
ਗੱਲ ਕਰਦੀ ਆ ਅੱਜ ਕਰ ਲੈ, ਮੈਨੂੰ ਮੇਰੇ ਭਾਰੀ ਕੋਈ ਮੇਰੇ ਕੋਈ ਸਰਦੀ ਸਰਦੀ ਨਹੀਂ ਹੈਗੀ, ਠੀਕ ਹੈ ਨਾ? ਮੈਂ ਤਾਂ ਨੰਬਰ ਕਰ ਲੱਗਿਆ ਬਲੌਕ, ਮੈਨੂੰ ਅੱਜ ਤੋਂ ਬਾਅਦ ਫੋਨ ਨਾ ਲਾਵੇ।
ਹੂੰ। ਚਾਲੀ ਜਣੇ ਕੱਢਤੀ।
ਲਾਡੀ ਦੇਖ,
ਚਾਲੀ ਜਣੇ ਨੀ ਕੱਢਤੀ।
ਮੰਮੀ, ਮੈਂ ਲਾਡੀ ਬਿਨਾਂ ਨਹੀਂ ਰਹਿ ਸਕਦੀ। ਲਾਡੀ ਕਹਿੰਦਾ।
ਦਸ ਦੀ ਇਹ ਹੁੰਦੀ ਹੈ।
ਮੰਮੀ, ਹੁਣ ਮੈਂ ਕੀ ਕਰਾਂ?
ਪੰਜਾਹ ਹੀ ਨਿਕਲੂਗੀ।
ਮੇਰੀ ਗੱਲ ਸੁਣ ਪੁੱਤ, ਕਿਉਂ ਤੂੰ ਇਹਦੇ ਪਿੱਛੇ ਰੋਈ ਜਾਂਦੀ ਹੈ?
ਸੱਤਰ ਸੱਤਰ ਅੱਸੀ ਨੱਬੇ ਸੌ।
ਇਹ ਜਦ ਤੈਨੂੰ ਰੱਖਣਾ ਹੀ ਨਹੀਂ ਚਾਹੁੰਦਾਗਾ, ਇਹੋ ਜਿਹੇ ਇਨਸਾਨ ਨੂੰ ਤਾਂ ਤਲਾਕ ਦਿੱਤੀ ਚੰਗੀ ਹੈ।
ਮੰਮੀ, ਮੈਨੂੰ ਨਾ ਐਂ ਲੱਗਦਾ ਮੇਰਾ ਨਾ ਜੀਣ ਦਾ ਕੋਈ ਫਾਇਦਾ ਨਹੀਂ। ਮੇਰੇ ਨਾਲ ਤਾਂ ਪਹਿਲਾਂ ਵੀ ਆਹੀ ਕੁਛ ਹੋਇਆ ਸੀ।
ਸੁੱਖ, ਪਾਣੀ ਦੇਈਂ ਯਾਰ। ਕੀ ਹੋ ਗਿਆ ਸੁੱਖ, ਕੀ ਗੱਲ ਹੋ ਗਈ?
ਪਤਾ ਨਹੀਂ, ਮੈਨੂੰ ਨਾ ਚੱਕਰ ਜਿਹਾ ਆ ਰਿਹਾ। ਉਹ
ਚੱਕਰ? ਤੈਨੂੰ ਕਿੰਨੇ ਵਾਰ ਤਾਂ ਸਮਝਾਇਆ ਕੰਮ ਨਾ ਕਰਿਆ ਕਰ, ਜਦੋਂ ਕੰਮ ਵਾਲੇ ਲੱਗੇ ਆ ਸਾਰੇ, ਤੂੰ ਬੈਠ ਉੱਥੇ। ਤੈਨੂੰ ਕਿੰਨੇ ਵਾਰੀ ਸਮਝਾਇਆ ਕੰਮ ਨਾ ਕਰਿਆ ਕਰੋ, ਘਰੇ ਇੰਨੇ ਸਾਰੇ ਕੰਮ ਵਾਲੇ ਲੱਗੇ ਹੋਏ ਆ, ਫਿਰ ਵੀ ਤੁਸੀਂ ਕਿਉਂ ਕੰਮ ਕਰਦੇ ਹੁੰਦੇ ਆ?
ਮੈਂ ਕੀ ਕਰਾਂ, ਮੈਨੂੰ ਵਧੀਆ ਲੱਗਦਾ। ਨਾਲੇ ਫਿਰ ਤੁਹਾਨੂੰ ਪਤਾ ਟਾਈਮ ਪਾਸ ਤਾਂ ਹੋ ਨਹੀਂ ਰਿਹਾ ਸੀਗਾ, ਫਿਰ ਮੈਂ ਤਾਂ ਹੀ ਕੰਮ ਕਰਨ ਲੱਗ ਗਈ ਸੀ।
ਟਾਈਮ ਪਾਸ, ਜਦੋਂ ਤੁਹਾਨੂੰ ਪਤਾ ਤੁਹਾਡੀ ਤਬੀਅਤ ਠੀਕ ਨਹੀਂ, ਤੁਸੀਂ ਬਿਮਾਰ ਹੋ ਜਾਂਦੇ ਆ, ਫਿਰ ਕਿਉਂ ਤੁਸੀਂ ਐ ਕਰਦੇ ਹੁੰਦੇ ਆ?
ਪਤਾ ਨਹੀਂ, ਦੇਖਿਓ ਕੱਲ੍ਹ ਦਾ ਨਾ ਮਤਲਬ ਮੈਨੂੰ ਉਲਟੀ ਵਾਂਗੂ ਹੋ ਰਿਹਾ, ਚੱਕਰ ਜਿਹਾ ਆ ਰਿਹਾ ਜੀ, ਪਤਾ ਨਹੀਂ ਕੱਚਾ ਕੱਚਾ ਜਿਹਾ ਹੋ ਰਿਹਾ।
ਸੁੱਖ, ਇਹ ਟੈਨਸ਼ਨ ਵਾਲੀ ਗੱਲ ਥੋੜੀ ਆ, ਇਹ ਤਾਂ ਖੁਸ਼ਖਬਰੀ ਵਾਲੀ ਗੱਲ ਆ।
ਖੁਸ਼ਖਬਰੀ?
ਅਪ- ਹੋਰ ਆਪਣੇ ਘਰੇ ਨੰਨਾ ਮੁੰਨਾ ਮਹਿਮਾਨ ਆਉਣ ਵਾਲਾ, ਤਾਂ ਕਰਕੇ ਤੈਨੂੰ ਇਦਾਂ ਹੁੰਦਾ। ਇਹਦੇ 'ਚ ਟੈਨਸ਼ਨ ਵਾਲੀ ਗੱਲ ਕੀ ਆ? ਟੈਨਸ਼ਨ ਕਿਉਂ ਲੈਣੀ ਆ ਤੂੰ?
ਟੈਨਸ਼ਨ ਕਿਉਂ ਨਾ ਲਵਾਂ ਜੀ, ਤੁਹਾਨੂੰ ਪਤਾ ਇੱਕ ਦੋ ਵਾਰ ਪਹਿਲਾਂ ਵੀ ਐਦਾਂ ਹੀ ਹੋਇਆ ਸੀਗਾ ਤੇ ਫਿਰ ਜਿੰਨੇ ਵਾਰ ਵੀ ਆਪਾਂ ਰਿਪੋਰਟ ਕਰਾਈ ਆ, ਨੈਗੇਟਿਵ ਹੀ ਆਉਂਦੀ ਆ, ਤਾਂ ਕਰਕੇ ਮੈਨੂੰ ਲੱਗਿਆ ਨਾ ਵੈਸੇ ਨਾ।
ਤੁਸੀਂ ਐਵੇਂ ਮਾੜਾ ਨਾ ਸੋਚਿਆ ਕਰੋ, ਕੋਈ ਨਾ, ਰੱਬ ਇਸ ਵਾਰ ਆਪਣੀ ਸੁਣੂਗਾ। ਚਲੋ ਚੱਲੀਏ, ਤੁਸੀਂ ਤਿਆਰ ਹੋ ਜਾਓ।
ਮੈਂ ਤਾਂ ਹੀ ਤਿਆਰ ਹੀ ਆ, ਬਾਕੀ ਨਾ ਮੈਨੂੰ ਤਾਂ ਆਏਂ ਆ ਵੀ ਰੱਬ ਐਤਕੀ ਨਾ ਸੱਚੀ ਆਪਣੀ ਸੁਣ ਲੇ ਤੇ ਆਪਾਂ ਨੂੰ ਸਾਰੀਆਂ ਹੀ ਖੁਸ਼ੀਆਂ ਮਿਲ ਜਾਣ। ਚਲੋ ਜੀ,
ਕੋਈ ਗੱਲ ਨਹੀਂ, ਰੱਬ ਆਪਣੀ ਸੁਣੂਗਾ। ਚੱਲ ਕੋਈ ਨਾ, ਤੂੰ ਤਿਆਰ ਹੋ, ਆਪਾਂ ਡਾਕਟਰ ਕੋਲ ਚੱਲਦੇ ਹਾਂ, ਨਾਲੇ ਆਪਾਂ ਟੈਸਟ ਕਰਾ ਕੇ ਆਵਾਂਗੇ, ਨਾਲੇ ਆਪਾਂ ਘੁੰਮ ਫਿਰ ਕੇ ਆਵਾਂਗੇ। ਚਲੋ ਅੱਜ ਨਾਲੇ ਤੁਹਾਨੂੰ ਅੱਜ ਸ਼ਾਪਿੰਗ ਕਰਵਾਉਂਗਾ। ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਸੇ ਦਾ ਕਦੇ ਮਾੜਾ ਕੀਤਾ, ਰੱਬ ਆਪਣੀ ਇਸ ਵਾਰ ਜ਼ਰੂਰ ਸੁਣੂਗਾ। ਚਲੋ ਤੁਸੀਂ ਤਿਆਰ ਹੋ, ਮੈਂ ਗੱਡੀ ਕੱਢਦਾ। ਠੀਕ ਆ।
ਠੀਕ ਹੈ। ਗੱਲ ਤਾਂ ਸੁਣ ਲਓ ਪਲੀਜ਼।
ਕੀ ਹੋ ਗਿਆ ਯਾਰ, ਕੀ ਸੁਣਾ? ਰੱਬ ਕਦੇ ਵੀ ਨਹੀਂ ਸੁਣਦਾ ਆਪਣੇ, ਹਵੇ- ਹਰ ਵਾਰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ।
ਤੁਸੀਂ ਇਹ ਗੱਲ ਕਾਹਤੋਂ ਕਹਿ ਰਹੇ ਹੋ? ਆਪਾਂ ਡਾਕਟਰ ਬਦਲ ਕੇ ਦੇਖ ਲੈਂਦੇ ਹਾਂ ਕਿ
ਡਾਕਟਰ ਕਿੰਨੇ ਕੁ ਡਾਕਟਰ ਬਦਲ ਗਏ, ਹਰ ਵਾਰ ਮੈਂ ਕਿੰਨੀਆਂ ਕੋਸ਼ਿਸ਼ਾਂ ਕਰਦਾ, ਡਾਕਟਰ ਇੰਨੇ ਵਧੀਆ ਡਾਕਟਰ ਕੋਲ ਤੈਨੂੰ ਲੈ ਕੇ ਜਾਣਾ ਹਰ ਵਾਰ।
ਸਾਰਾ ਕੁਝ ਸਹੀ ਹੋ ਜਾਊਗਾ, ਤੁਸੀਂ ਨਾ ਇਹ ਗੱਲਾਂ ਨਾ ਕਰੋ।
ਸਾਰਾ ਕੁਝ ਕੀ ਸਹੀ ਹੋ ਜਾਊਗਾ? ਡਾਕਟਰ ਤੈਨੂੰ ਪਤਾ ਕੀ ਕਹਿੰਦਾ? ਅਸਲ ਸੱਚ ਉਹਨੇ ਮੈਨੂੰ ਦੱਸਿਆ, ਉਹ ਕਹਿੰਦਾ ਤੂੰ ਕਦੇ ਮਾਂ ਹੀ ਨਹੀਂ ਬਣ ਸਕਦੀ।
ਨਹੀਂ, ਇਹ ਨਹੀਂ ਹੋ ਸਕਦਾ, ਪੱਕਾ ਉਹ ਡਾਕਟਰ ਨਾ ਝੂਠ ਬੋਲਦਾ ਹੋਣਾ।
ਡਾਕਟਰ ਪਾਗਲ ਆ, ਕਿਉਂ ਝੂਠ ਬੋਲਦਾ? ਡਾਕਟਰ ਨੂੰ ਪਤਾ ਹੀ ਹੈ ਸਾਰਾ ਕੁਝ, ਫੇਰ ਹੀ ਉਹਨੇ ਮੈਨੂੰ ਦੱਸਿਆ।
ਆਪਾਂ ਨਾ ਕੋਈ ਗੱਲ ਨਹੀਂ, ਬੱਚਾ ਨਹੀਂ ਹੁੰਦਾ, ਆਪਾਂ ਬੱਚਾ ਅਡਾਪਟ ਕਰ ਲਾਂਗੇ।
ਡਾਕਟਰ ਮੈਂ ਨਹੀਂ ਅਡਾਪਟ ਲੈਣਾ, ਮੈਨੂੰ ਤਾਂ ਆਪਦਾ ਬੱਚਾ ਚਾਹੀਦਾ। ਮੈਂ ਕਿ- ਕਿੱਥੇ ਕੀ ਕਰਾਂ ਦੱਸ?
ਵਿੱਕੀ, ਤੁਸੀਂ ਇਹ ਗੱਲਾਂ ਨਾ ਕਰੋ।
ਉਹ ਨਹੀਂ, ਬਸ ਯਾਰ, ਬਹੁਤ ਹੋ ਗਿਆ।
ਮੇਰੀ ਕਿਸਮਤ ਨੇ ਕੀਤਾ ਮਜ਼ਾਕ ਮੇਰੇ ਨਾਲ, ਸਭ ਗਲਤੀ ਸੀ ਮੇਰੀ, ਕੀ ਸ਼ਿਕਵਾ ਤੇਰੇ ਨਾਲ। ਲੱਗਦਾ ਸੀ ਪਿਆਰ ਵਟੇ ਪਿਆਰ ਕਰੋਗੇ, ਪੈੜਾਂ ਮੇਰੀਆਂ ਦੇ ਵਿੱਚ ਪੈੜ ਤਰੋਂਗੇ।
ਮੈਂ ਨਹੀਂ ਤੈਨੂੰ ਰੱਖਣਾ, ਮੈਂ ਨਹੀਂ ਤੇਰੇ ਨਾਲ ਰਹਿਣਾ, ਤੂੰ ਚੱਲ, ਬਹੁਤ ਹੋ ਗਿਆ, ਮੈਂ ਬਹੁਤ ਸਬਰ ਕਰਕੇ ਦੇਖ ਲਿਆ।
ਵਿੱਕੀ, ਪਲੀਜ਼ ਤੁਸੀਂ ਇੱਕ ਵਾਰੀ ਮੇਰੀ ਗੱਲ ਤਾਂ ਸੁਣੋ।
ਨਹੀਂ ਨਹੀਂ, ਮੈਂ ਨਹੀਂ ਹੁਣ ਤੇਰੇ ਨਾਲ ਰਹਿਣਾਗਾ। ਮੈਂ ਇੰਨਾ ਸਬਰ ਕਰਕੇ ਦੇਖ ਲਿਆ, ਹੁਣ ਮੈਂ ਤੇਰੇ ਕਰਕੇ ਘਰਦਿਆਂ ਤੋਂ ਵੀ ਅਲੱਗ ਰਹਿਣ ਲੱਗ ਗਿਆ। ਫਿਰ ਵੀ ਜੇ ਮੈਨੂੰ ਆਹ ਖੁਸ਼ੀ ਨਹੀਂ ਮਿਲਦੀ, ਮੈਂ ਕੀ ਕਰਾਉਣਾ ਤੇਰੇ ਤੋਂ ਫਿਰ?
ਵਿੱਕੀ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ।
ਨਹੀਂ, ਮੈਂ ਉਹ ਮੈਂ ਇਕੱਲਾ ਰਹਿ ਲੂੰਗਾ ਸਾਰੀ ਜ਼ਿੰਦਗੀ, ਪਰ ਮੈਂ ਤੇਰੇ ਨਾਲ ਨਹੀਂ ਰਹਿਣਾਗਾ। ਜਦੋਂ ਤੂੰ ਮੈਨੂੰ ਖੁਸ਼ੀ ਨਹੀਂ ਦੇ ਸਕਦੀ, ਮੈਂ ਕਿਉਂ ਰਵਾਂ ਤੇਰੇ ਨਾਲ? ਤੂੰ ਜਾ।
ਵਿੱਕੀ, ਪਲੀਜ਼ ਐਂ ਨਾ ਕਰੋ।
ਨਹੀਂ ਬਸ ਮੈਂ ਨਹੀਂ ਰਹਿਣਾ ਤੇਰੇ ਨਾਲ, ਬਸ ਤੂੰ ਜਾ।
ਪਾਣੀ। ਇਹੋ ਜਿਹੇ ਇਨਸਾਨ ਪਿੱਛੇ ਨਾ ਮੈਨੂੰ ਲੱਗਦਾ ਤਲਾਕ ਦਿੱਤੀ ਚੰਗੀ ਹੈ।
ਮੰਮੀ।
ਹੁਣ ਫੋਨ ਹੀ ਕੱਟਤਾ, ਨਹੀਂ ਤਾਂ ਮੈਂ ਚੰਗੀਆਂ ਸੁਣਾਉਣੀਆਂ ਸੀਗੀਆਂ ਵੀ ਮਾਂ ਨਾਲ ਤੇਰੇ ਨਾਲ ਗੱਲ ਕਰਾ, ਇਹਦੀ ਮਾਂ ਨੂੰ ਹੀ ਦਿੰਦੀ ਪਤਾ ਮੈਂ।
ਮੰਮ-
ਆ ਉਦੋਂ ਫੈਕਟਰੀਆਂ ਲੈਣ ਵੇਲੇ ਕਿਵੇਂ ਮੂਹਰੇ ਹੋ ਗਏ ਸੀਗੇ, ਉਦੋਂ ਇਹਨਾਂ ਨੂੰ ਪਤਾ ਨਹੀਂ ਸੀ, ਹੁਣ ਅੱਜ ਸੌ ਸੌ ਕੁਛ ਬੋਲਦੇ ਆ।
ਮੰਮੀ, ਮੈਂ ਨਾ
ਆ ਦੁਨੀਆ ਹੀ ਲਈ ਜਾਂਦੀ ਹੈ ਗੋਦ ਜਵਾਕ।
ਮੈਂ ਨਾ ਆਪਦੇ ਆਪ ਨੂੰ ਖਤਮ ਹੀ ਕਰ ਲੈਣਾ, ਮੈਂ ਰਹਿਣਾ ਹੀ ਨਹੀਂ ਹੈਗਾ।
ਨਾ ਨਾ ਪੁੱਤ, ਇਹੋ ਜਿਹਾ ਕਦਮ ਨਹੀਂ ਚੱਕਣਾ ਤੂੰ। ਤੂੰ ਸਾਡੇ ਬਾਰੇ ਤਾਂ ਸੋਚ, ਅਸੀਂ ਤੇਰੇ ਬਿਨਾਂ ਕੀ ਕਰਾਂਗੇ? ਮੈਂ ਤਾਂ ਉਹੀ ਜਿਉਂਦੇ ਜੀ ਮਰ ਜੂੰਗੀ।
ਮੰਮੀ, ਰੱਬ ਨੇ ਮੇਰੀ ਕਿਸਮਤ ਦੇ ਵਿੱਚ ਨਾ ਰੋਣਾ ਹੀ ਲਿਖਿਆ। ਮੇਰੇ ਨਾਲ ਨਾ ਪਹਿਲਾਂ ਵੀ ਆਹੀ ਕੁਛ ਹੋਇਆ ਸੀਗਾ ਤੇ ਹੁਣ ਵੀ।
ਬਸ ਪੁੱਤ, ਰੋ ਨਾ। ਇਹੋ ਜਿਹੇ ਬੇਕਾਰ ਪਿੱਛੇ ਆਪਦੇ ਕੀਮਤੀ ਹੰਝੂ ਨਾ ਸਿੱਟੀ ਜਾ ਐਵੇਂ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਇਹੋ ਜਿਹੇ ਨਿਕਲਣਗੇ, ਨਹੀਂ ਤਾਂ ਉਸ ਘਰੇ ਤੈਨੂੰ ਮੈਂ ਕਦੇ ਹੀ ਨਹੀਂ ਸੀ ਵਿਆਹੁਣਾਗਾ। ਮੇਰੇ ਤੋਂ ਹੀ ਵੱਡੀ ਗਲਤੀ ਹੋਈ ਹੈ ਜਿਹੜਾ ਇਹਦੀ ਮਾਂ ਤੇ ਭੇਜ ਗਈ ਮੈਂ, ਇਹਨਾਂ ਤੇ ਭੇਜ ਗਈ। ਆਪਦੇ ਪੈਰ ਆਪ ਹੀ ਕੁਹਾੜਾ ਮਾਰ ਲਿਆ ਮੈਂ ਤਾਂ।
ਰਿੰਗ ਤਾਂ ਗਈ ਆ।
ਮੇਰੀ ਗੱਲ ਸੁਣ ਪੁੱਤ, ਖਾ ਪੀ ਲੈ, ਦੋ ਦਿਨ ਹੋ ਗਏ ਮੇਰੀ ਧੀ ਭੁੱਖੀ ਨੂੰ।
ਮੰਮੀ।
ਨਹੀਂ, ਮੈਂ ਕੁਝ ਬਣਾ ਕੇ ਲਿਆਉਣੀ ਤੇਰੇ ਵਾਸਤੇ, ਰੋਟੀ ਖਾ ਲੈ।
ਮੰਮੀ, ਮੇਰੇ ਗਲੇ 'ਚ ਤਾਂ ਪਾਣੀ ਵੀ ਨਹੀਂ ਲੱਗਦਾ, ਤੁਸੀਂ ਰੋਟੀ ਦੀ ਗੱਲ ਕਰਦੇ ਹੋ। ਮੈਂ ਮੰਮੀ ਲਾਡੀ ਬਿਨਾਂ ਨਹੀਂ ਰਹਿ ਸਕਦੀ, ਨਹੀਂ ਤਾਂ ਮੈਂ ਮਰ ਜਾਊਂਗੀ।
ਲਾਡੀ ਲਾਡੀ, ਤੈਨੂੰ ਮੈਂ ਇੱਕ ਵਾਰੀ ਕਹਿਤਾ ਨਾ ਵੀ ਉਹਨੂੰ ਦਿਲ ਚੋਂ ਕੱਢ ਦੇ। ਉਹਨੂੰ ਜਦੋਂ ਫਿਕਰ ਹੀ ਹੈ ਨਹੀਂ ਤੇਰੀ, ਕਿਉਂ ਤੂੰ ਉਹਦੇ ਪਿੱਛੇ ਰੋਣਾ ਪਾ ਰੱਖਿਆ ਹੈਗਾ? ਸੁਣਦੀ ਨਹੀਂ ਕਿਸੇ ਦੀ ਗੱਲ, ਨਾਲੇ ਮੇਰਾ ਮਨ ਦੁਖੀ ਕਰਦੀ ਹੈ, ਨਾਲੇ ਆਪਦਾ ਕਰਦੀ ਹੈਗੀ ਹੈ।
ਮੰਮੀ ਮੈਨੂੰ ਲੱਗਦਾ ਨਾ ਮੈਂ ਲਾਡੀ ਨੂੰ ਛੱਡ ਕੇ ਆ ਗਈ, ਸਭ ਤੋਂ ਵੱਡੀ ਗਲਤੀ ਕੀਤੀ ਹੈ। ਸ਼ਾਇਦ ਉਹ ਤਾਂ ਹੀ ਨਹੀਂ ਮੇਰੇ ਨਾਲ ਗੱਲ ਕਰਦਾ।
ਨਹੀਂ ਪੁੱਤ, ਤੂੰ ਗਲਤੀ ਕੋਈ ਨਹੀਂ ਕੀਤੀ। ਆ ਤੇਰੇ ਸਾਹਮਣੇ ਦਿਖੀ ਜਾਂਦਾ ਸੀ ਨਾ ਹੁਣ, ਉਹ ਤੈਨੂੰ ਪਸੰਦ ਹੀ ਨਹੀਂ ਕਰਦਾ ਪੁੱਤ।
ਮੰਮੀ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ। ਪੂਰੀ ਉਮਰ ਇੱਥੇ ਤਾਂ ਨਹੀਂ ਰਹਿ ਸਕਦੀ ਮੰਮੀ ਮੈਂ ਤੁਹਾਡੇ ਕੋਲੇ।
ਪੁੱਤ, ਕਿਉਂ ਨਹੀਂ ਰਹਿ ਸਕਦੀ? ਤੇਰਾ ਮਾਂ ਪਿਓ ਜਿੰਦਾ ਹੈ ਹਜੇ, ਰੋਟੀ ਦੇ ਸਕਦਾ ਹੈ। ਇੰਨੇ ਜੋਗਰੇ ਅਸੀਂ ਹੈਗੇ ਆ ਵੀ ਤੈਨੂੰ ਰੋਟੀ ਦੇ ਸਕੀਏ। ਬਸ ਚੁੱਪ ਕਰ, ਮੈਂ ਰੋਟੀ ਲੈ ਕੇ ਆਉਣੀ ਹਾਂ, ਠੀਕ ਹੈ? ਰੋਣਾ ਨਹੀਂ ਹੁਣ, ਚੁੱਪ ਕਰ ਜਾ ਮੇਰੀ ਧੀ।
ਅੰਦਰ।
ਹਾਂਜੀ, ਤਾਂ ਹੀ ਤੈਅ ਮਾਰ ਰਹੀ ਸੀ, ਮੈਂ ਕਿਹਾ ਚੱਲ ਮਾਰ ਕੇ ਰੱਖ ਦਿੰਨੀ ਆ ਤੈਅ।
ਅੱਛਾ, ਚੱਲ ਚੱਜ ਨਾਲ ਹਵਾ ਜੀ ਲਵਾ ਦਿੰਦੀ ਕੱਪੜਿਆਂ ਨੂੰ।
ਹਾਂ, ਬਸ ਹੁਣ ਤਾਂ ਤੁਹਾਨੂੰ ਪਤਾ ਹੀ ਕਿਹੜੀ ਹਵਾ ਲੱਗੂਗੀ, ਬਾਹਰ ਤਾਂ ਮੀਂਹ ਆਈ ਜਾਂਦਾ।
ਮਨਿੰਦਰ, ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹਾਂਜੀ।
ਦੇਖ, ਅੱਜ ਤੱਕ ਤੂੰ ਮੇਰੇ ਤੋਂ ਕਦੇ ਕੋਈ ਗੱਲ ਨਹੀਂ ਲੁਕਾਈ ਹੈਗੀ, ਪਰ ਤੇਰੇ ਮਨ 'ਚ ਜੋ ਵੀ ਚੱਲ ਰਿਹਾ ਮੈਨੂੰ ਅੱਜ ਸਾਰੀ ਗੱਲ ਦੱਸ ਦੇ। ਮੈਨੂੰ ਪਤਾ ਤੂੰ ਮੇਰੇ ਤੋਂ ਕੁਛ ਲੁਕੋ ਰਹੀ ਆ ਤੇ ਮੈਨੂੰ ਦੱਸਣਾ ਨਹੀਂ ਚਾਹੁੰਦੀ। ਜੇ ਤਾਂ ਤੂੰ ਮੈਨੂੰ ਆਪਣੀ ਭੈਣ ਮੰਨਦੀ ਆ ਤਾਂ ਮੈਨੂੰ ਦੱਸ ਦੇ ਸਾਰੀ ਗੱਲ।
ਮੈਂ ਦੱਸਣਾ ਤਾਂ ਸਾਰਾ ਕੁਝ ਹੀ ਚਾਹੁੰਦੀ ਆ, ਪਰ ਮੈਨੂੰ ਸਮਝ ਨਹੀਂ ਆ ਰਿਹਾ ਵੀ ਮੈਂ ਕਿਵੇਂ ਦੱਸਾਂ।
ਲੈ, ਕਹਿੰਦੀ ਕਿਵੇਂ ਦੱਸਾਂ? ਤੂੰ ਮੈਨੂੰ ਖੁੱਲ ਕੇ ਗੱਲ ਦੱਸ ਕੀ ਹੈਗੀ।
ਦੀ ਤੁਸੀਂ ਕੱਲ ਗਏ ਹੋਏ ਸੀ ਨਾ?
ਹਾਂ।
ਤੇ ਨਾ ਪਿੱਛੋਂ
ਮੈਨੂੰ ਸਭ ਪਤਾ, ਹਰਪ੍ਰੀਤ ਨੇ ਮੈਨੂੰ ਸਾਰੀ ਗੱਲ ਦੱਸਤੀ। ਇੱਕ ਵਾਰੀ ਉਹ ਮੁੰਡਾ ਤੁਹਾਨੂੰ ਬਾਜ਼ਾਰ 'ਚ ਮਿਲਿਆ ਤੇ ਕੱਲ ਉਹ ਆਪਣੇ ਘਰੇ ਕੀ ਕਰਨ ਆਇਆ ਸੀ, ਤੂੰ ਮੈਨੂੰ ਇੱਕ ਵਾਰ ਵੀ ਨਹੀਂ ਦੱਸਿਆ ਇਸ ਬਾਰੇ। ਨਾਲੇ ਉਹ ਮੁੰਡਾ ਹੈ ਕੌਣ ਸੀ ਜਿਹਦੇ ਬਾਰੇ ਉਹ ਦੱਸ ਰਹੀ ਸੀ ਮੈਨੂੰ?
ਪ੍ਰੀਤ ਦਾ ਡੈਡੀ ਸੀਗਾ ਉਹ। ਮੈਂ ਹੁਣ ਕੀ ਦੱਸਾਂ ਤੁਹਾਨੂੰ, ਮੈਨੂੰ ਤਾਂ ਆਪ ਨੂੰ ਖੁਦ ਨੂੰ ਨਹੀਂ ਪਤਾ ਵੀ ਉਹਨੂੰ ਆਪਣੇ ਘਰ ਦਾ ਕਿਵੇਂ ਪਤਾ ਲੱਗਿਆ ਤੇ ਉਹ ਇੱਥੇ ਕਿਉਂ ਆਇਆ।
ਕੀ? ਪ੍ਰੀਤ ਦਾ ਡੈਡੀ? ਪਰ ਤੂੰ ਇਹ ਸਭ ਗੱਲਾਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀਆਂ ਹੈਗੀਆਂ? ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਨਾ ਤੇ ਮੈਨੂੰ ਪਤਾ ਹੁੰਦਾ। ਜਦੋਂ ਮੁੰਡਾ ਪਹਿਲਾਂ ਉਦਣ ਆਇਆ ਸੀਗਾ ਤਾਂ ਮੈਂ ਉਹਦੀ ਰੱਜ ਕੇ ਬੇਇੱਜ਼ਤੀ ਕਰਦੀ।
ਆ ਪਹਿਲਾਂ ਵੀ ਆਇਆ ਸੀ?
ਹਾਂ, ਮੈਂ ਤੈਨੂੰ ਦੱਸਣਾ ਭੁੱਲ ਗਈ। ਤੇ ਮੈਨੂੰ ਲੱਗਦਾ ਇਹ ਉਹੀ ਮੁੰਡਾ ਹੈਗਾ ਜਿਹੜਾ ਬਾਰ-ਬਾਰ ਗੇੜੇ ਮਾਰ ਰਿਹਾ ਤੇ ਸਿਰਫ ਤੇਰੇ ਕਰਕੇ। ਤੇ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣ ਦਾ ਕਿਸੇ ਵੀ ਗੱਲ ਨੂੰ ਲੈ ਕੇ?
ਤੁਸੀਂ ਇੱਥੇ ਹੈ ਹੀ ਨਹੀਂ ਸੀ, ਤੁਹਾਨੂੰ ਕਿਵੇਂ ਦੱਸਦੀ? ਮੈਨੂੰ ਐ ਸੀਗਾ ਹੁਣ ਵੀ ਤੁਸੀਂ ਖੁਸ਼ੀ ਦੇ ਮੌਕੇ ਤੇ ਗਏ ਹੋ ਉੱਥੇ, ਮੈਂ ਪਿੱਛੇ ਫੋਨ ਲਾ ਕੇ ਤੁਹਾਨੂੰ ਆਹ ਕੁਝ ਦੱਸਦੀ ਫਿਰੂੰਗੀ, ਤੁਸੀਂ ਉੱਥੇ ਟੈਨਸ਼ਨ ਲਓਗੇ, ਤਾਂ ਨਹੀਂ ਮੈਂ ਤੁਹਾਨੂੰ ਕੁਝ ਦੱਸਿਆ।
ਮਨਿੰਦਰ, ਗੱਲ ਟੈਨਸ਼ਨ ਦੀ ਨਹੀਂ ਹੈਗੀ। ਹੁਣ ਅਸੀਂ ਘਰੇ ਨਹੀਂ ਸੀਗੇ, ਇਹੋ ਜਿਹੇ ਬੰਦੇ ਦਾ ਕੀ ਪਤਾ, ਕੋਈ ਉਨੀ ਨਿੱਕੀ ਗੱਲ ਹੋ ਜਾਂਦੀ, ਫੇਰ ਕੌਣ ਜ਼ਿੰਮੇਵਾਰ ਸੀਗਾ? ਤੇ ਦੋਨੇ ਮਾਵਾਂ ਧੀਆਂ ਤੁਸੀਂ ਘਰੇ ਕੱਲੀਆਂ ਸੀਗੀਆਂ। ਨਾਲੇ ਜੇ ਉਹਨੂੰ ਇੰਨਾ ਹੀ ਹੁੰਦਾ ਨਾ, ਤਾਂ ਤੁਸੀਂ ਅੱਜ ਆਹ ਹਾਲਾਤਾਂ ਵਿੱਚੋਂ ਦੀ ਨਾ ਗੁਜ਼ਰਦੀਆਂ।
ਆਹੀ ਤਾਂ ਗੱਲ ਹੈ ਨਾ ਵੀ ਇੰਨੇ ਸਾਲਾਂ ਬਾਅਦ ਹੁਣ ਇੱਥੇ ਪਿੱਛੇ ਸਾਡੇ ਕੀ ਲੈਣ ਆਉਂਦਾ, ਕੀ ਗੱਲ ਆ ਕੀ ਨਹੀਂ। ਮੈਨੂੰ ਤਾਂ ਬਹੁਤ ਟੈਨਸ਼ਨ ਹੁੰਦੀ ਹੈ ਇਸ ਗੱਲ ਦੀ। ਉਹਨੂੰ ਆਪਣੇ ਘਰ ਦਾ ਪਤਾ ਕਿੱਦਾਂ ਲੱਗਿਆ? ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ ਵੀ ਕੌਣ ਆ ਆਪਣੇ ਚ ਦੱਸਣ ਵਾਲਾ ਉਹਨੂੰ ਵੀ ਹਾਂ ਮਨਿੰਦਰ ਇੱਥੇ ਰਹਿੰਦੀ ਆ। ਨਹੀਂ, ਉਹਨੂੰ ਤਾਂ ਕਿਸੇ ਗੱਲ ਦਾ, ਇੱਕ ਵਾਰੀ ਸਾਨੂੰ ਬਾਜ਼ਾਰ 'ਚ ਹੀ ਉਹ ਟੱਕਰਿਆ ਸੀਗਾ, ਉਹਦੇ ਵੀ ਉਹਨੇ ਸਾਨੂੰ ਪੁੱਛਣ ਦੀ ਬਹੁਤ ਕੋਸ਼ਿਸ਼ ਕੀਤੀ, ਮੈਂ ਤਾਂ ਖੁਦ ਕੁਛ ਗੱਲ ਕੀਤੀ ਨਹੀਂ ਉਹਦੇ ਕੋਲ।
ਪਰ ਮਨਿੰਦਰ, ਮੈਨੂੰ ਨਹੀਂ ਪਤਾ ਕੱਲ ਘਰੋਂ ਇਸ ਗੱਲ ਦਾ ਨਤੀਜਾ ਕੀ ਨਿਕਲੂਗਾ, ਪਰ ਤੂੰ ਹਰਪ੍ਰੀਤ ਬਾਰੇ ਚੰਗੀ ਤਰ੍ਹਾਂ ਜਾਣਦੀ ਹੈ ਨਾ, ਉਹਦੇ ਦਿਮਾਗ 'ਚ ਬਹੁਤ ਬੁਰੇ ਬੁਰੇ ਖਿਆਲ ਆਉਂਦੇ ਆ ਤੇ ਉਸ ਨੇ ਮੈਨੂੰ ਦੱਸਿਆ। ਤੇਰੇ ਨਾਲ ਤਾਂ ਹਰਪ੍ਰੀਤ ਚੰਗੀ, ਘੱਟੋ ਘੱਟ ਉਹਨੇ ਮੈਨੂੰ ਗੱਲ ਤਾਂ ਦੱਸਤੀ, ਨਹੀਂ ਤੂੰ ਉਦੋਂ ਦੀ ਮੂੰਹ ਬਣਾਈ ਫਿਰਦੀ ਆ। ਘੱਟੋ ਘੱਟ ਉਦੋਂ ਬਾਅਦ ਚ ਤਾਂ ਦੱਸ ਦੱਸ ਦਿੰਦੀ ਮੈਨੂੰ।
ਮੈਨੂੰ ਐ ਸੀਗਾ ਵੀ ਤੁਸੀਂ ਹਜੇ ਆ ਕੇ ਬੈਠੇ ਹੋ, ਚਲੋ ਚਾਹ ਪਾਣੀ ਪੀ ਲਓਗੇ। ਜਦੋਂ ਮੇਰੇ ਕੋਲ ਤੁਸੀਂ ਬੈਠੇ ਨਾ, ਮੈਂ ਤੁਹਾਡੇ ਕੋਲ ਆਪ ਹੀ ਗੱਲ ਕਰਨੀ ਸੀ। ਮੈਂ ਸੋਚ ਹੀ ਰੱਖਿਆ ਸੀ ਵੀ ਇਸ ਗੱਲ ਦਾ ਨਤੀਜਾ ਜਿਹੜਾ ਕੁਝ ਵੀ ਹੋਊਗਾ ਮੈਨੂੰ ਭੁਗਤਣਾ ਪਊਗਾ, ਵੀ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਪਤਾ ਉਹਨੂੰ ਐ ਹੋ ਰਿਹਾਗਾ ਵੀ ਮੇਰੀ ਮਾਂ ਮੇਰੇ ਤੋਂ ਝੂਠ ਬੋਲ ਰਹੀ ਹੈਗੀ, ਤੇ ਉਹ ਤਾਂ ਮੈਂ ਹੀ ਉਹਨੂੰ ਗੱਲ ਦੇ ਵਿੱਚ ਐਂ ਅਣਗੌਲੇ ਜੇ ਕਰਤਾ।
ਅੱਛਾ, ਪ੍ਰੀਤ ਨੇ ਤੁਹਾਡੇ ਕੋਲ ਗੱਲ ਕੀਤੀ?
ਤੇ ਮੈਂ ਹੋਰ ਕੀ ਕਹਿ ਰਹੀ ਹੈਗੀ? ਮੈਨੂੰ ਲੱਗਦਾ ਤੇਰੀ ਵੀ ਯਾਦਾਸ਼ਤ ਨਾ ਕਮਜ਼ੋਰ ਹੁੰਦੀ ਜਾਂਦੀ ਹੈ ਦਿਨੋਂ ਦਿਨ।
ਹਮ, ਮੈਨੂੰ ਉਹ ਵੀ ਗੱਲ ਤੋਂ ਡਰ ਲੱਗੀ ਜਾਂਦਾ, ਕੁੜੀ ਮੈਨੂੰ ਵੀ ਸਵਾਲ ਕਰਦੀ ਸੀ, ਹੁਣ ਮੈਂ ਇਹਨੂੰ ਕੀ ਜਵਾਬ ਦੇਵਾਂਗੀ? ਤੇ ਜੇ ਕੱਲ ਨੂੰ ਫੇਰ ਕਿਤੇ ਕਿਤੇ ਰਾਹ 'ਚ ਟੱਕਰ ਗਿਆ, ਇਹਨੂੰ ਮਿਲ ਗਿਆ, ਇਹਨੂੰ ਸਾਰੀ ਗੱਲ ਦੱਸਤੀ, ਫਿਰ ਮੈਂ ਇਹਨੂੰ ਕੀ ਜਵਾਬ ਦੇਵਾਂ? ਮੈਂ ਨਹੀਂ ਚਾਹੁੰਦੀ ਵੀ ਉਹ ਇਹਨੂੰ ਮਿਲੇ ਤੇ ਜਾਂ ਇਹਨੂੰ ਕੁਛ ਗੱਲ ਦਾ ਪਤਾ ਲੱਗੇ।
ਵੈਸੇ ਉਹ ਮੁੰਡੇ ਨੂੰ ਪਤਾ ਕਿ ਹਰਪ੍ਰੀਤ ਉਹਦੀ ਕੁੜੀ ਆ?
ਨਹੀਂ, ਉਹਨੂੰ ਕੁਝ ਵੀ ਨਹੀਂ ਪਤਾ ਤੇ ਨਾ ਹੀ ਮੈਂ ਉਹਨੂੰ ਦੱਸਣਾ ਚਾਹੁੰਦੀ ਆ।
ਫਿਰ ਮ- ਦੱਸਣਾ ਕਿਉਂ ਨਹੀਂ ਚਾਹੁੰਦੀ ਕਮਲੇ? ਤੂੰ ਉਹਨੂੰ ਸਾਰੀ ਗੱਲ ਦੱਸ ਕਿ ਤੂੰ ਕਿਹੜੇ ਹਾਲਾਤਾਂ 'ਚ ਗੁਜ਼ਰ ਰਹੀ ਹੈਗੀ ਤੇ ਇਹ ਉਹਦੀ ਕੁੜੀ ਹੈਗੀ।
ਜੇ ਉਹਨੂੰ ਮੈਂ ਦੱਸ ਦੂੰਗੀ, ਕੱਲ ਨੂੰ ਉਹ ਕੁੜੀ ਤੇ ਹੱਕ ਜਮ- ਜਮਾਉਣ ਲੱਗ ਗਏ, ਫਿਰ ਮੈਂ ਕੀ ਕਰੂੰਗੀ? ਮੈਂ ਕੁੜੀ ਉਹਨਾਂ ਜੇ ਉਹਨਾਂ ਨੇ ਕੁੜੀ ਮੰਗ ਲਈ ਮੇਰੇ ਤੋਂ ਫਿਰ ਨਹੀਂ।
ਤੂੰ ਇੰਨਾ ਨਾ ਘਬਰਾ, ਮੈਂ ਤੇਰੇ ਨਾਲ ਆ ਨਾ। ਹੁਣ ਤੱਕ ਤੇਰਾ ਸਾਥ ਦਿੱਤਾ ਨਾ, ਮਰਦੇ ਦਮ ਤੱਕ ਤੇਰਾ ਸਾਥ ਦਊਂਗੀ। ਮੇਰੇ ਖਿਆਲ 'ਚ ਤੈਨੂੰ ਗੱਲ ਕਰ ਲੈਣੀ ਚਾਹੀਦੀ ਆ ਉਹਦੇ ਨਾਲ। ਤੂੰ ਪੁੱਛ ਤਾਂ ਸਹੀ ਉਹਦੇ ਦਿਲ ਦਿਮਾਗ 'ਚ ਕੀ ਗੱਲ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ ਹੈਗੀ।
ਤੁਸੀਂ ਐਂ ਤਾਂ ਦੇਖੋ, ਦਸ ਸਾਲ ਹੋ ਗਏ, ਉਹਨੇ ਵਿਆਹ ਵੀ ਕਰਵਾ ਲਿਆ ਹੋਊਗਾ, ਉਹਦੇ ਜਵਾਕ ਵੀ ਹੋਣਗੇ, ਹੁਣ ਉਹ ਮੇਰੇ ਮਗਰ ਕਿਉਂ ਆਉਂਦਾ? ਨਾਲੇ ਉਹ ਆਪਦੀ ਲਾਈਫ 'ਚ ਅੱਗੇ ਵਧਿਆ ਹੋਇਆ ਤੇ ਮੈਂ ਆਪਦੀ ਲਾਈਫ 'ਚ ਹੁਣ ਅੱਗੇ, ਹੁਣ ਸਾਰਾ ਕੁਝ ਸੈੱਟ ਹੋ ਰਿਹਾ, ਕੁੜੀ ਮੇਰੀ ਪੜ੍ਹਨ ਲੱਗ ਗਈ, ਮੈਂ ਨੌਕਰੀ ਲੱਗ ਗਈ, ਹੁਣ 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 ਕੀ ਰੱਬ ਸਾਡੇ ਤੋਂ ਚਾਹੁੰਦਾ?
ਮੈਂ ਸਮਝਦੀ ਹਾਂ ਜਿਹੜੇ ਹਾਲਾਤਾਂ ਵਿੱਚ ਦੀ ਤੂੰ ਗੁਜ਼ਰ ਰਹੀ ਆ, ਪਰ ਹੁਣ ਕਰੀਏ ਵੀ ਕੀ? ਮੈਂ ਕਰਦੀ ਹਾਂ, ਇੱਕ ਵਾਰੀ ਇਹਨਾਂ ਨਾਲ ਨਾ ਗੱਲ ਕਰਕੇ ਦੇਖਾਂ, ਕੀ ਪਤਾ ਕੋਈ ਹੱਲ ਲੱਭ ਜਾਵੇ ਆਪਾਂ ਨੂੰ।
ਹਾਂ, ਇਹ ਵੀ ਠੀਕ ਆ। ਤੁਸੀਂ ਨਾ ਬਾਈ ਨਾਲ ਗੱਲ ਕਰੋ, ਇਹ ਪੱਕਾ ਕੋਈ ਹੱਲ ਕੱਢ ਲੈਣਗੇ ਵੀ ਉਹ ਇੱਥੇ ਨਾਲੇ ਆਇਆ। ਮੈਂ ਮੈਂ ਇਦਾਂ ਸੋਚ ਰਹੀ ਸੀ ਵੀ ਉਹਨੂੰ ਆਪਣੇ ਘਰ ਦਾ ਪਤਾ ਲੱਗ ਗਿਆ ਤੇ ਉਹ ਏਦਾਂ ਗੇੜਾ ਮਾਰੂਗਾ।
ਉਹੀ ਤਾਂ ਮੈਨੂੰ ਨਹੀਂ ਸਮਝ ਆ ਰਹੀ, ਉਹਨੂੰ ਆਪਣੇ ਘਰ ਦਾ ਪਤਾ ਲੱਗਿਆ ਤਾਂ ਲੱਗਿਆ ਕਿਵੇਂ?
ਮੈਂ ਕਿਤੇ ਹੋਰ ਨਾ ਰਹਿਣ ਲੱਗ ਜਾ।
ਕਮਲੀ ਹੋਈਆਂ, ਐਵੇਂ ਕਿਵੇਂ ਰਹਿਣ ਲੱਗ ਜਾਏਗੀ? ਗਾਂ ਦੀ ਤੈਨੇ ਛੱਤਾਂ ਪਾ ਰੱਖੀਆਂ ਨੇ ਨਾ ਦੂਰੀਆਂ ਤੀਰੀਆਂ ਕਰਕੇ ਵੀ ਉਹਦੇ ਨੀਚੇ ਤੂੰ ਸਹਾਰਾ ਲੈ ਕੇ ਰਹਿ ਲੇਂਗੀ। ਐਵੇਂ ਪਾਗਲ ਨਹੀਂ ਬਣੀਦਾ ਹੁੰਦਾ ਹੈਗਾ, ਬਲਕਿ ਲੜਨਾ ਸਿੱਖੇ ਨਾ ਸਭ ਮੁਸੀਬਤਾਂ ਨਾਲ।
ਹੁਣ ਹੱਲ ਕੀ ਹੈ ਇਹਦਾ?
ਕੋਈ ਗੱਲ ਨਹੀਂ, ਹੱਲ ਵੀ ਮਿਲ ਜੂਗਾ। ਵੈਸੇ ਤੇਰਾ ਦਿਲ ਕੀ ਕਹਿੰਦਾ?
ਸਹੀ ਗੱਲ ਦੱਸਾਂ, ਮੇਰਾ ਦਿਲ ਤਾਂ ਇਹ ਕਹਿੰਦਾ ਵੀ ਬਸ ਉਹ ਸਾਨੂੰ ਕਦੇ ਟੱਕਰੇ ਨਾ, ਤੇ ਨਾ ਹੀ ਮੈਂ ਉਹਦੇ ਮੱਥੇ ਲੱਗਣਾ ਚਾਹੁੰਦੀ ਆ, ਤੇ ਨਾ ਹੀ ਪ੍ਰੀਤ ਨੂੰ ਕਿਸੇ ਗੱਲ ਦਾ ਪਤਾ ਲੱਗੇ ਵੀ ਹੁਣ ਮੈਂ ਆਪਦੀ ਲਾਈਫ 'ਚ ਇਕੱਲੀ ਆ, ਬਹੁਤ ਖੁਸ਼ ਆ। ਬਸ ਮੈਂ ਸਾਰਾ ਕੁਝ ਦੁਬਾਰੇ ਨਹੀਂ ਚਾਹੁੰਦੀ ਜਿਹੜਾ ਕੁਝ ਵੀ ਮੇਰੇ ਨਾਲ ਹੋਇਆ।
ਉਹ ਸਭ ਤਾਂ ਠੀਕ ਹੈ, ਪਰ ਪਤਾ ਨਹੀਂ ਕਿਉਂ ਮੈਨੂੰ ਇਹ ਲੱਗ ਰਿਹਾ ਵੀ ਉਹ ਤੈਨੂੰ ਕਿਤੇ ਦੁਬਾਰਾ ਤਾਂ ਨਹੀਂ ਮਿਲਣਾ ਚਾਹੁੰਦਾ, ਦੁਬਾਰਾ ਤਾਂ ਨਹੀਂ ਤੈਨੂੰ ਪਾਉਣ ਬਾਰੇ ਸੋਚ ਰਿਹਾ, ਜਿਹੜਾ ਬਾਰ-ਬਾਰ ਗੇੜੇ ਮਾਰ ਰਿਹਾ ਗਾ। ਨਹੀਂ, ਦਸ ਸਾਲ ਹੋ ਗਏ, ਜਿਹੜੇ ਬੰਦੇ ਨੇ ਇਹ ਤੱਕ ਨਹੀਂ ਪਤਾ ਕੀਤਾ ਵੀ ਮੇਰੇ ਘਰ ਵਾਲੀ ਕਿੱਥੇ ਆ, ਕਿਹੜੇ ਹਾਲਾਤਾਂ 'ਚ ਆ, ਕਿੱਥੇ ਰਹਿ ਰਹੀ ਹੈ, ਕਿੱਥੇ ਨਹੀਂ, ਤੇ ਅਚਾਨਕ ਮੈਨੂੰ ਲੱਗਦਾ ਉਹਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੋੜ ਤਾਂ ਪੱਕਾ ਆਇਆ ਹੋਣਾ ਨਾ।
ਫਿਰ ਫਿਰ ਦੀਦੀ ਆਇਆ ਹੋਊਗਾ ਮੋੜ, ਪਰ ਮੈਂ ਮੈਂ ਹੁਣ ਮੈਂ ਆਪਦੀ ਲਾਈਫ ਕਿਉਂ ਖਰਾਬ ਕਰਾਂ? ਮ- ਮੈਂ ਆਪਦੀ ਜਵਾਕੜੀ ਸਾਹਮਣੇ ਆਪਦੀ ਇੰਨੀ ਬਣਾਈ ਹੈ ਤੇ ਕਿਉਂ ਮੈਂ
ਤੂੰ ਸਮਝ ਸਕਦੀ ਆ ਮੈਂ, ਤੇ ਤੇਰੀ ਜ਼ੁਬਾਨ ਨਾ ਬਹੁਤ ਤਲਾਰੀ ਆ ਗਈ। ਕੋਈ ਗੱਲ ਨਹੀਂ, ਤੇਰੇ ਨਾਲ ਹੀ ਆ ਮੈਂ, ਟੈਨਸ਼ਨ ਨਾ ਲੈ ਤੂੰ। ਇਹ ਦੱਸ, ਕੁਛ ਖਾਇਆ ਪੀਆ ਕਿ ਨਹੀਂ?
ਨ- ਨਹੀਂ ਬਸ ਦੀ ਕੋਈ ਗੱਲ ਨਹੀਂ, ਖਾ ਲੂੰਗੀ ਕੁਛ ਮੈਂ ਆਪੇ।
ਕਦੋਂ ਖਾਏਂਗੀ? ਟੈਨਸ਼ਨਾਂ ਲਈ ਜਾਂਦੀ ਆ ਬਿਨਾਂ ਮਤਲਬ ਦੀਆਂ। ਮੈਂ ਤੇਰੇ ਲਈ ਕੁਛ ਬਣਾ ਕੇ ਲੈ ਕੇ ਆਉਣੀ ਹੈਗੀ, ਬਾਹਲਾ ਨਾ ਸੋਚਿਆ ਕਰ।
ਠੀਕ ਹੈ ਜੀ। ਗੱਲ ਤਾਂ ਦੀ ਵੀ ਠੀਕ ਕਹਿ ਰਹੀ ਹੈ। ਜੇ ਸੱਚੀ ਲਾਡੀ ਦੇ ਦਿਮਾਗ 'ਚ ਇਹ ਗੱਲ ਹੋਈ ਫੇਰ, ਪਰ ਉਹ ਇਹ ਕਿਉਂ ਸੋਚੂਗਾ? ਉਹ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਆ। ਮੈਨੂੰ ਪਤਾ ਜਦੋਂ ਉਹਦਾ ਵਿਆਹ ਸੀਗਾ ਉਹ ਬਹੁਤ ਖੁਸ਼ ਸੀਗਾ ਤੇ ਹੁਣ ਵੀ ਤਾਂ ਖੁਸ਼ ਹੀ ਹੋਊਗਾ। ਗੱਲ ਤਾਂ ਕੋਈ ਹੋਰ ਆ, ਮੈਨੂੰ ਇਹ ਗੱਲ ਪਤਾ ਕਰਨੀ ਪਊਗੀ। ਚਲੋ ਦੇਖਦੇ ਹਾਂ।
ਤੈਨੂੰ ਗੱਲ ਕਹਾਂ?
ਹਾਂ।
ਆ ਮੁੰਡਾ ਨਵੀਨ ਦੱਸ ਕੇ ਗਿਆ ਆਪਾਂ ਨੂੰ ਵੀ ਕਿੱਥੇ ਜਾਣਾ? ਤੜਕੇ ਦਾ ਨਿਕਲਿਆ, ਆਪਾਂ ਤਾਂ ਰੋਟੀ ਖਾ ਕੇ ਵੀ ਵਿਹਲੀਆਂ ਹੋ ਗਈਆਂ।
ਨਹੀਂ ਨਹੀਂ ਭੈਣੇ, ਉਹ ਨਾ ਖੇਤ ਗਿਆ ਹੋਊਗਾ, ਹੋਰ ਤਾਂ ਉਹਨੇ ਕਿੱਥੇ ਜਾਣਾ ਹੈ?
ਆਹੋ, ਹੁਣ ਤੈਨੂੰ ਤਾਂ ਨਾ ਅੰਨਾ ਯਕੀਨ ਹੈ ਵੀ ਖੇਤ ਗਿਆਗਾ। ਕਦੇ ਪਤਾ ਵੀ ਹੈ ਵੀ ਖੇਤ ਕਰਦਾ ਕੀ ਹੈ? ਖੇਤ ਜਾਂਦਾ ਕਿ ਕਿਤੇ ਮੰਡੀਰ ਨਾਲ ਖੇਡਦਾ ਤੁਰਿਆ ਫਿਰਦਾਗਾ ਉਹ?
ਨਹੀਂ ਨਹੀਂ ਭੈਣੇ, ਮੰਡੀਰ ਨਾਲ ਤਾਂ ਕਿਹਦੇ ਨਾਲ ਰਲਣਾ ਉਹਨੇ? ਇਹੋ ਜਿਹਾ ਤਾਂ ਮੁੰਡਾ ਹੀ ਹੈ ਨਹੀਂ।
ਹੂੰ।
ਬਸ ਉਹ ਖੇਤ ਜਾਂਦਾ ਵੀ ਪਾਣੀ ਪੂਣੀ ਕਿਤੇ ਵੱਧ ਇੱਧਰ ਤਾਂ ਨਹੀਂ, ਹੁਣ ਮੀਂਹ ਪਈ ਜਾਂਦੇ ਨੇ ਹੈ, ਵੀ ਕਿਤੇ ਹੋਰ ਪਾਸੇ ਟੁੱਟ ਗਿਆ ਹੋਵੇ, ਨਰਮੇ ਕਨੀ ਵੱਧ ਨਾ ਪਾਣੀ ਟੁੱਟ ਗਿਆ ਹੋਵੇ ਹੈ। ਥੋੜਾ ਜਿਹਾ ਤਾਂ ਤੈਨੂੰ ਪਤਾ ਨਰਮਾ ਬੀਜ ਰੱਖਿਆ ਤੇ ਕੁਛ ਝੋਨਾ ਹੈ, ਐਂ ਕਰਕੇ ਬਸ ਗੇੜਾ ਛੇੜਾ ਮਾਰਿਆ ਆਉਂਦਾ ਉਹ।
ਆਹੋ, ਬਸ ਪਤਾ ਨਹੀਂ ਕਿਹੋ ਜਿਹੀ ਐ, ਐਡੀ ਭੋਲੀ ਬਣ ਕੇ ਨਾ ਰਿਹਾ ਕਰ ਤੂੰ, ਠੀਕ ਹੈ? ਹੋ ਜਾ ਹੁਸ਼ਿਆਰ ਹੁਣ ਤਾਂ।
ਇਹ ਪਹਿਲਾਂ ਸੀ ਭੋਲਾਪਣ ਜਿਹੜਾ ਤੇਰਾ ਟਾਈਮ ਉਹ ਹੋ ਗਿਆ, ਹੁਣ ਤਾਂ ਕੱਲੀ ਹੋ ਗਈ, ਸਾਰੀ ਜ਼ਿੰਮੇਵਾਰੀ ਤੇਰੇ ਤੇ ਪੈਗੀ। ਇਹਨਾਂ ਤੇ ਯਕੀਨ ਕਰਕੇ ਕੀ ਖੱਟ ਲੇਂਗੀ ਤੂੰ?
ਇਹ ਤਾਂ ਗੱਲ ਠੀਕ ਹੈ ਤੇਰੀ।
ਹਾਂ।
ਪਰ ਮੈਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਲੱਗਦੀ ਵੀ ਮੈਨੂੰ ਮੇਰਾ ਜਵਾਕ ਮੇਰੇ ਨਾਲ ਐਂ ਕਰਦਾ ਹੈ ਜਾਂ ਕੋਈ ਮੈਨੂੰ ਧੋਖਾ ਦਿੰਦਾ ਹੈ। ਉਹ ਤਾਂ ਵਧੀਆ ਰਹਿੰਦਾ ਹੈ, ਮਾਮੀ ਮਾਮੀ ਕਰਦਾ ਰਹਿੰਦਾ ਮੈਨੂੰ, ਕੋਈ ਦਵਾਈ ਬੂਟੀ ਨਹੀਂ ਮੇਰੀ ਮੁੱਕਣ ਦਿੰਦਾ। ਹੋਰ ਹੁਣ ਮੈਂ ਦੱਸ ਉਹਨੂੰ ਫਿਰ ਕਹਾਂ ਕੀ ਐਵੇਂ?
ਆਹੋ, ਮਾਮੀ ਮਾਮੀ ਕਰਕੇ ਲੁੱਟੂਗਾ। ਪਹਿਲਾਂ ਤੂੰ ਐਂ ਦੇਖ, ਆਪ ਸਿਆਣੀ ਹੈਗੀ, ਕੀ ਛੱਡਿਆ ਘਰ 'ਚ? ਆ ਵੀ ਵੇਚ ਦੋ, ਆ ਵੀ ਐਂ ਕਰ ਦੋ। ਕਿੱਥੇ ਦਾ ਤੈਨੂੰ ਕਹਿੰਦਾ ਵੀ ਲੈ ਮਾਮੀ ਆਪਾਂ ਕਾਰੋਬਾਰ ਵਧਾਈਏ, ਹੈ ਮੈਂ ਵੀ ਇੱਥੇ ਆ, ਨਾਲੇ ਤੇਰਾ ਜੀ ਲੱਗੂਗਾ। ਕੋਈ ਸੋਚੀ ਨਹੀਂ ਹੈਗੀ, ਰਹਿੰਦੀ ਖੁੰਦੀ ਫਿਰ ਤੇਰੀ ਨਣਦ ਆ ਕੇ ਚੌਧਰ ਕਰਦੀ ਹੈ ਤੇਰੇ ਤੇ।
ਨਹੀਂ ਨਹੀਂ, ਉਹਨੇ ਤਾਂ ਕੀ ਚੌਧਰ ਕਰਨੀ ਹੈ। ਬਾਕੀ ਰਹੀ ਗੱਲ ਸਮਾਨ ਦੀ, ਸਮਾਨ ਉਹ ਮੈਨੂੰ ਕਹਿੰਦਾ ਵੀ ਚੱਲ ਮੈਂ ਐਂ ਜੇ ਸੋਚ ਲਿਆ ਵੀ ਕੱਲਾ ਮੁੰਡਾ ਹੈ, ਖੇਤ ਬੰਨੇ ਹੋਵੇ ਕਿ ਪਸ਼ੂ ਪਸੇਰੇ ਕਨੀ ਹੋਵੇ, ਤੇ ਮੈਂ ਹੀ ਕਹਿਤਾ ਸੀ ਵੀ ਚੱਲ ਵੇਚ ਦੇ।
ਨੀ ਕੁੜੇ ਭੈਣੇ, ਆ ਡੈਰੀ ਫਾਰਮ ਜੇ ਕਿੰਨੇ ਹੁੰਦੇ ਨੇ, ਕੋਈ ਰੱਖ ਲੈਂਦਾ ਅਗਲਾ ਨੌਕਰ ਚਾਕਰ। ਤੂੰ ਤਾਂ ਤੇਰੀ ਤਾਂ ਮੱਤ ਹੀ ਮਾਰੀ ਗਈ। ਹਾਂ, ਮੱਤ ਮਾਰੀ ਗਈ ਤੇਰੀ, ਖਬਰਾਂ ਕਿਹਦੇ ਹੱਥ ਤੇ ਚੜੀ ਐ ਤੂੰ?
ਓਹੋ, ਤੈਨੂੰ ਇੰਨਾ ਕਿਉਂ ਵਹਿਮ ਪਿਆ ਹੈ? ਹੈਂ, ਐਂ ਕਿਉਂ ਕਰੀ ਜਾਨੀ ਐ ਤੂੰ?
ਨੀ ਕੁੜੇ ਭੈਣੇ, ਮੇਰਾ ਢਿੱਡ ਮੱਚਦਾ ਹੈ। ਦੇਖ ਲਾ, ਜਦੋਂ ਭਾਈ ਸਾਹਿਬ ਹੁੰਦੇ ਸੀ ਨਾ, ਘਰ ਭਰਿਆ ਪੁੰਨਿਆ ਪਿਆ ਸੀ, ਉਹ ਖਾਲੀ ਹੋ ਗਿਆ ਚਾਰ ਚਫੇਰਾ। ਉਹ ਕੀ ਘਰੋਂ ਪੈਰ ਪੱਟਿਆ, ਉਹ ਕੀ ਮੁੱਕ ਗਿਆ, ਤੂੰ ਸਾਰਾ ਕੁਝ ਵਿਹਲਾ ਕਰਤਾ। ਐ ਥੋੜੀ ਹੁੰਦਾਗਾ ਵੀ ਘਰੋਂ ਬੰਦਾ ਮੁੱਕ ਜੇ ਫਿਰ ਸਾਰਾ ਕੁਝ ਹੀ ਵੇਚੀ ਵੱਟੀ ਜਾਓ। ਕੁੜੇ ਉਹਦੀਆਂ ਨਿਸ਼ਾਨੀਆਂ ਸੀ, ਢਿੱਡ ਮੱਚਦਾ ਮੇਰਾ।
ਉਹ ਤਾਂ ਗੱਲ ਠੀਕ ਹੈ ਤੇਰੀ, ਫਿਰ ਹੁਣ ਮੈਂ ਕੱਲੀ ਕਰਾਂ ਵੀ ਕੀ? ਇੰਨਾ ਕੰਮ ਕਰ ਮੈਥੋਂ ਵੀ ਨਹੀਂ ਸਾਂਭਿਆ ਜਾਂਦਾ, ਕੋਈ ਸਿਆਣਾ ਇਹ ਵੀ ਨਹੀਂ ਵੀ ਅੱਗਾ ਤੱਗਾ ਸਾਂਭ ਲੂਗਾ। ਫਿਰ ਹੁਣ ਕਰੀਏ ਤਾਂ ਕਰੀਏ ਕੀ?
ਤੂੰ ਤਾਂ ਸਿਆਣੀ ਸੀ, ਤੂੰ ਮੂਹਰੇ ਲਾਉਣਾ ਸੀ ਇਹਨੂੰ ਵੀ ਲੈ ਪੁੱਤ ਆਪਾਂ ਕੋਈ ਚੀਜ਼ ਨਹੀਂ ਵੇਚਦੇ, ਪਸ਼ੂ ਟਾਂਗਰ ਨਹੀਂ ਵੇਚਦੇ, ਮੌਜਾਂ ਨਾਲ ਵੇਚ ਕੇ ਵਿਹਲੇ ਹੋ ਗਏ। ਆ ਉਹ ਕਹਿੰਦੇ ਹੁੰਦੇ ਆ ਮਿੰਟ ਲਾਉਣੇ ਡੋਲੂ ਚੱਕਣ ਨੂੰ, ਕਿੱਥੇ ਘਰੇ ਦੁੱਧ ਬਾਹਰ ਸੀਗਾ ਸਾਰਾ ਕੁਛ। ਆ ਹੁਣ ਦੀਂਦਾ ਤੇਰਾ ਹਾਲ।
ਭੈਣੇ ਮੇਰੀ ਗੱਲ ਸੁਣ, ਹੁਣ ਜੇ ਮੈਂ ਇਹ ਤੇ ਜ਼ੋਰ ਪਾਉਂਦੀ ਕਿ ਨਾ ਭਾਈ ਮੈਂ ਤਾਂ ਪਸ਼ੂ ਇੰਨੇ ਹੀ ਰੱਖੂੰਗੀ, ਫਿਰ ਤੈਨੂੰ ਪਤਾ ਉਹੀ ਗੱਲ, ਬਗਾਨਾ ਪੁੱਤ ਸੀ, ਕਹਿੰਦਾ ਵੀ ਮੈਂ ਤਾਂ ਮਾਮੀ ਤੈਨੂੰ ਸਾਂਭਣਾ ਹੈ, ਗਾਹਾਂ ਇੰਨਾ ਤੂੰ ਮੇਰੇ ਤੇ ਜ਼ੋਰ ਪਾਈ ਜਾਂਦੀ ਆ, ਕੀ ਕੀ ਕੰਮ ਕਰਾਂ ਮੈਂ? ਤਾਂ ਕਰਕੇ ਮੈਂ ਤਾਂ ਚੁੱਪ ਕਰਕੇ ਕਹਤਾ ਚੱਲ ਭਾਈ ਜੇ ਜਿਵੇਂ ਤੇਰੀ ਮਰਜ਼ੀ ਹੈ ਤੂੰ ਕਰੀ ਜਾ।
ਆਹੋ, ਇਹੋ ਜਿਹੇ ਜਵਾਕ ਨਾ ਗੇੜਾ ਨਹੀਂ ਖਾਣ ਦਿੰਦੇ ਹੁੰਦੇ ਕੰਮ ਕਾਰ ਨੂੰ, ਜਿਹਨੇ ਕਰਨਾ ਹੁੰਦਾ ਹੈਗਾ ਬਸ ਉਹਦੇ ਕਰਨ ਦੇ ਚੱਲ ਹੀ ਹੈ ਨਹੀਂਗੀ। ਤੇਰਾ ਬਸ ਮੈਨੂੰ ਪਤਾ ਹੀ ਹੈ, ਤੂੰ ਮਗਰ ਲੱਗਣ ਨੂੰ ਨਾ ਛੇਤੀ ਹੋ ਜਾਨੀ ਹੈਗੀ, ਫਿਰ ਮੈਂ ਤਾਂ ਬੜਬੋਲੀ ਹੈਗੀ, ਬੋਲ ਕੇ ਹਟ ਜਾਨੀ ਆ, ਪਰ ਤੇਰੇ ਹੁਣ ਦਿਮਾਗ 'ਚ ਕੁਛ ਪੈਂਦਾ ਦੀਂਦਾ ਨਹੀਂ ਮੈਨੂੰ ਹਜੇ ਵੀ।
ਦਿਮਾਗ 'ਚ ਤਾਂ ਕਿਉਂ ਨਹੀਂ ਪੈਂਦਾ, ਗੱਲ ਤਾਂ ਤੂੰ ਜਿਹੜੀ ਕਰਦੀ ਆ ਸਹੀ ਕਰਦੀ ਆ। ਫਿਰ ਹੁਣ ਮੈਂ ਇਹਨੂੰ ਵੀ ਨਹੀਂ ਧੱਕਾ ਦੇ ਸਕਦੀ ਹੈ, ਇਹਨੂੰ ਮੈਂ ਹੁਣ ਐਂ ਥੋੜਾ ਕਹਿਦਾ ਵੀ ਵਗ ਜਾ ਪੁੱਤ ਤੂੰ ਮੇਰੇ ਕੋਲੋਂ।
ਚੱਲ ਠੀਕ ਹੈ, ਫੋਨ ਫਾਨ ਕਰ ਲੈਂਦੀ ਮਾੜਾ ਮੋਟਾ ਕੁੜੀ ਨੂੰ।
ਲੈ, ਤੂੰ ਤਾਂ ਕਮਲੀ ਗੱਲ ਕਰੀ ਜਾਂਦੀ ਹੈ। ਇੰਨੇ ਸਾਲ ਹੋ ਗਏ, ਜਦੋਂ ਮੈਂ ਉਦੋਂ ਨਹੀਂ ਫੋਨ ਕਰਿਆ, ਹੁਣ ਮੈਂ ਕਿਵੇਂ ਕਰ ਲਾਂ ਉਹਨੂੰ ਫੋਨ? ਚੱਲ ਚੰਗਾ, ਛੱਡ ਪਰੇ, ਜਾ ਤੂੰ ਐਂ ਕਰ, ਚਾਹ ਦੀ ਘੁੱਟ ਕਰ ਲੈ।
ਹਾਂ, ਜਦੋਂ ਕੁੜੀ ਤੇ ਗੱਲ ਆ ਜੀ ਉਦੋਂ ਕਿ ਛੱਡ ਦੇ ਪਰਾਂ।
ਜਾ ਕਰ ਲੈ ਚਾਹ ਦੀ ਘੁੱਟ, ਦੇਖਾਂਗੇ ਕੋਈ ਨਾ।
ਹਾਂ, ਨੌਹਾਂ ਨਾਲ ਮਾਸ ਟੁੱਟਦਾ ਹੁੰਦਾ ਕਿਤੇ? ਜਿਹੜੀਆਂ ਗੱਲਾਂ ਕਰਦੀ ਐ। ਮੈਂ ਤੈਨੂੰ ਦੱਸਾਂ ਨਾ, ਚੁੱਪ ਕਰਕੇ ਜਾਣ ਦੀ ਕਰ, ਮਿਲਣ ਗਿਲਣ ਦੀ ਕਰ। ਚਾਹ ਦੀ ਘੁੱਟ ਤਾਂ ਮੈਂ ਬਣਾ ਲਿਆਉਣੀ ਹੈਗੀ। ਫਿਰ ਆਖੇ ਬੋਲਦੀ ਐ ਭੈਣ।
ਹੁਣ ਇਹ ਤਾਂ ਬਥੇਰਾ ਕਹੀ ਜਾਂਦੀ ਹੈ ਵੀ ਧੀ ਨੂੰ ਮਿਲਿਆ, ਹੁਣ ਜਾਵਾਂ ਮੈਂ ਕਿਹੜੇ ਮੂੰਹ ਨਾਲ, ਕਰਾਂ ਵੀ ਤੇ ਕੀ ਕਰਾਂ? ਹੁਣ ਦੋ ਪਾਸੇ ਮੇਰੀ ਜਾਨ ਫਸੀ ਪਈ ਹੈ, ਇੱਕ ਤਾਂ ਧੀ ਕੰਨੀਓ ਤੜਫਦੀ ਹੈ, ਦੂਜੀ ਇਹਨਾਂ ਕੰਨੀਓ ਤੜਫਦੀ ਹੈ। ਜੇ ਹੁਣ ਇਹਨਾਂ ਨੂੰ ਪਿੱਛੇ ਸਿੱਟ ਕੇ ਜਾਨੀ ਹੈ, ਫਿਰ ਅਗਲੇ ਕਹਿਣਗੇ ਵੀ ਇੰਨਾ ਚਿਰ ਹੋ ਗਿਆ ਤੈਨੂੰ ਸਾਂਭਦਿਆਂ ਨੂੰ, ਤੂੰ ਸਾਡੀ ਕੋਈ ਕਦਰ ਨਹੀਂ ਪਾਈ। ਕਰਾਂ ਤਾਂ ਕੀ ਕਰਾਂ?